ਸਵਾਗਤ ਹੈ ਜੀ HoshiarpurNews ਦੇਖ ਰਹੇ ਤਮਾਮ ਦਰਸ਼ਕਾਂ ਦਾ, ਮੈਂ chetan kashyap। ਦੋਸਤੋ, ਬੀਤੇ 2 ਦਿਨ ਪਹਿਲਾਂ ਮੈਂ ਤੇ ਮੇਰੇ ਸੀਨੀਅਰ ਪੱਤਰਕਾਰ ਦੀਪਕ ਅਗਨੀਹੋਤਰੀ ਵੱਲੋਂ ਇੱਕ ਖੁਲਾਸਾ ਕੀਤਾ ਗਿਆ ਸੀ। halka chabbewal ਅਧੀਨ ਪਿੰਡ ਆਉਂਦੇ ਨੇ ਬਾੜੀਆਂ ਖੁਰਦ ਤੇ ਬਾੜੀਆਂ ਕਲਾਂ। ਜਿਵੇਂ ਕਿ ਅਸੀਂ ਉਸ ਖਬਰ ਦੇ ਵਿੱਚ ਵੀ ਜਗ ਜ਼ਾਹਰ ਕੀਤਾ ਸੀ ਕਿ ਜਿਹੜੇ ਪਿੰਡ ਨੇ ਇਹ ਹੁਸ਼ਿਆਰਪੁਰ ਤੋਂ aam aadmi party ਦੇ ਜਿਹੜੇ ਸਾਂਸਦ ਨੇ dr raaj kumar chabbewal ਦੇ ਮਨਪਸੰਦ ਦਾ ਪਿੰਡਾਂ ਦੇ ਵਿੱਚੋਂ ਕੁਝ ਪਿੰਡ ਸਨ, ਜਿੱਥੇ ਕਿ ਅਕਸਰ ਉਹਨਾਂ ਦਾ ਆਉਣਾ ਜਾਣਾ ਲੱਗਿਆ ਰਹਿੰਦਾ, ਤੇ ਉਹਨਾਂ ਪਿੰਡਾਂ ਦੇ ਵਿੱਚ ਨਜਾਇਜ਼ mining ਦਾ ਗੋਰਖ ਧੰਦਾ ਕਿਸ ਕਦਰ ਹੋ ਰਿਹਾ ਸੀ, ਉਸ ਤੋਂ ਤੁਹਾਨੂੰ ਜਾਣੂ ਕਰਵਾਇਆ। ਸੋ ਸਾਡੀ ਖਬਰ ਤੋਂ ਬਾਅਦ ਮਹਿਕਮਾ ਵੀ ਜਿਹੜਾ ਕੁੰਭਕਰਨੀ ਨੀਂਦ ਤੋਂ ਜਾਗਿਆ ਤੇ ਹੁਣ ਸਾਨੂੰ ਜਾਣਕਾਰੀ ਮਿਲੀ ਸੀ ਕਿ ਚੱਬੇਵਾਲੀ ਅਧੀਨ ਪਿੰਡ ਆਉਂਦਾ ਹੈ ਪਰਸੋਵਾਲ, ਜਿੱਥੇ ਕਿ ਜੋ ਚੋਅ ਹੈ, ਹਾਲਾਂਕਿ ਬਰਸਾਤੀ ਦਿਨਾਂ ਦੇ ਵਿੱਚ ਚੋਅ ਕਾਫੀ ਜ਼ਿਆਦਾ ਚੱਲਦਾ ਹੈ ਤੇ ਇਸ ਚੋਅ ਦੇ ਵਿੱਚ ਕਾਫੀ ਜ਼ਿਆਦਾ ਜਿਹੜੀ ਉਹ ਨਜਾਇਜ਼ mining ਹੁੰਦੀ ਹੈ। ਪਰਸੋਵਾਲ ਪਿੰਡ ਵਿਖੇ ਪਹੁੰਚੇ ਹੋਏ ਆ ਤਾਂ ਦੀਪਕ ਅਗਨੀਹੋਤਰੀ ਜੀ, ਕਿਸ ਤਰ੍ਹਾਂ ਦੇ ਹਾਲਾਤ ਨੇ? ਬੜੇ ਮਾੜੇ ਹਾਲਾਤ ਨੇ। ਦੇਖੋ ਕੀ ਇਹ ਚੋਅ ਦਾ ਹਾਲ ਕੀਤਾ ਹੋਇਆ ਜੀ।
ਦੇਖੋ ਚੇਤਨ ਜੀ, ਅੱਜ ਜਿਸ ਤਰ੍ਹਾਂ ਪਿੰਡ ਵਾਸੀਆਂ ਨੇ ਸਾਡਾ ਸਾਥ ਦਿੱਤਾ ਹੈ, ਸਾਡੀ ਪਹਿਲੀ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਨੇ ਸਾਡੇ ਤੱਕ ਅਪਰੋਚ ਕੀਤੀ ਹੈ ਔਰ ਆਪਣੇ ਪਿੰਡ ਦਾ ਹਾਲ ਦਿਖਾਲਣ ਦੀ ਕੋਸ਼ਿਸ਼ ਕੀਤੀ ਹੈ। ਸਾਡੇ ਜਿਹੜੇ ਦਰਸ਼ਕ ਹੈ ਉਹ ਦੇਖਣਗੇ ਕਿ ਕਿਸ ਤਰ੍ਹਾਂ ਦੀ ਜਿਹੜੀ mining ਹੈ ਔਰ ਕਿੰਨੇ ਵੱਡੇ ਪੱਧਰ ਤੇ ਜਿਹੜੀ mining ਹੋ ਰਹੀ ਹੈ ਉਹ ਇਸ ਜਗ੍ਹਾ ਤੇ ਹੋ ਰਹੀ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਤੇ ਇਹ ਪਹਾੜੀਆਂ ਜਿਹੜੀਆਂ ਬਣ ਗਈਆਂ ਹੈ ਚੋਅ ਦੇ ਵਿੱਚ।
ਉਹ ਦੇਖੋ,
ਔਰ ਸਭ ਤੋਂ ਵੱਡੀ ਗੱਲ ਚੇਤਨ ਜੀ ਇਹ ਆ ਵੀ ਇਸ ਚੋਅ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਆਉਂਦਾ ਹੈ ਔਰ ਕਿਸੇ ਵੇਲੇ ਵੀ ਜਦੋਂ ਪਾਣੀ ਆਇਆ ਤਾਂ ਇਹ ਬੜਾ ਡੇਂਜਰਸ ਜਿਹੜਾ ਹੈ, ਇਹ ਖਤਰਨਾਕ ਹੋ ਸਕਦਾ ਹੈ ਔਰ ਪਿੰਡ ਵਾਸੀ ਜਿਹੜੇ ਆ ਉਹ ਬਿਲਕੁਲ ਸੱਚ ਰੋਂਦੇ ਪਏ ਆ।
ਉਹ
ਮੈਂ ਕੈਮਰਾਮੈਨ ਨੂੰ ਕਹੂੰਗਾ ਧੰਨਵਾਦੀ ਕਰੋ ਇਹਨਾਂ ਪਿੰਡ ਵਾਸੀਆਂ ਦਾ ਜਿਹੜੇ ਸਾਨੂੰ mining ਦਿਖਾਉਣ ਲਈ ਸਾਡੇ ਨਾਲ ਚੱਲੇ ਹੈਗੇ ਆ। ਇਹ ਜਿਹੜੀ mining ਹੈਗੀ ਆ ਬਹੁਤ ਵੱਡੇ ਪੱਧਰ ਤੇ ਆ। ਬੀਤੇ 2 ਦਿਨ ਪਹਿਲਾਂ ਪੁਲਿਸ ਵੱਲੋਂ ਪਕੜੀਆਂ ਗਈਆਂ ਸੀਗੀਆਂ ਕੁਝ ਟਰਾਲੀਆਂ, ਪਿੰਡ ਵਾਸੀਆਂ ਨੇ ਪਕੜਾਈਆਂ, ਪਰ ਉਹ ਪਿੰਡ ਜਿਹੜੇ ਆ ਉਹ ਥਾਣੇ ਨਹੀਂ ਪਹੁੰਚ ਸਕਿਆ, ਜਿਸ ਤੋਂ ਪਿੰਡ ਵਾਸੀ ਕਾਫੀ ਖਫਾ ਹਨ। ਮੈਂ ਕੈਮਰਾਮੈਨ ਨੂੰ ਕਹੂੰਗਾ ਵੀ ਇਹ ਚੋਅ ਦੇ ਜਿਹੜੇ ਦ੍ਰਿਸ਼ ਹੈ ਆਲੇ ਦੁਆਲੇ ਦੇ ਸਾਰੇ ਦਿਖਾਏ ਜਾਣ ਔਰ ਇਹ ਵੀ ਦਰਸਾਇਆ ਜਾਵੇ ਕਿ ਇਹਦੇ ਵਿੱਚ ਜਿਹੜੀ ਵਨ ਸੰਪਤੀ ਆ ਉਸ ਦਾ ਕਿਸ ਤਰ੍ਹਾਂ ਨੁਕਸਾਨ ਹੋ ਰਿਹਾ ਹੈ, ਕਿਸ ਤਰ੍ਹਾਂ ਜਿਹੜੇ ਦਰਖਤ ਹੈ ਉਹਨਾਂ ਦਾ ਵੀ ਘਾਣ ਕੀਤਾ ਜਾ ਰਿਹਾ ਹੈ।
ਦੀਪਕ ਜੀ, ਅਸੀਂ ਅਗਲੇ ਦ੍ਰਿਸ਼ ਦੇਖੀਏ, ਕਾਫੀ ਖਤਰਨਾਕ ਦ੍ਰਿਸ਼ ਨੇ ਅਗਲੇ, ਤੇ ਮੈਨੂੰ ਲੱਗਦਾ ਕਿ 20-20 ਫੁੱਟ ਡੂੰਘੇ ਜਿਹੜੇ ਇਹ ਖੱਡੇ ਪਾ ਦਿੱਤੇ ਗਏ ਨੇ। ਤਾਂ ਦਰਸ਼ਕਾਂ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਜਦੋਂ ਬਰਸਾਤੀ ਦਿਨਾਂ ਦੇ ਵਿੱਚ ਆਮ ਤੌਰ ਤੇ ਵੀਡੀਓਜ਼ ਬਹੁਤ ਵਾਇਰਲ ਹੁੰਦੀ ਹੈ ਬਿਸ਼ੋਈ ਚੋਅ ਨੂੰ ਲੈ ਕੇ ਕਿ ਬਿਸ਼ੋਈ ਚੋਅ ਦੇ ਵਿੱਚ ਜਿਹੜਾ ਪਾਣੀ ਆ ਗਿਆ, ਤੇ ਉਹੀ ਵਾਲਾ ਚੋਅ ਹੈ। ਤੇ ਜੇਕਰ ਰੱਬ ਨਾ ਕਰੇ, ਖੁਦਾ ਨਾ ਖਾਸਤਾ, ਜੇਕਰ 2 ਤੋਂ 3 ਸਾਲ ਪਹਿਲਾਂ ਵਰਗੇ ਹਾਲਾਤ ਪੈਦਾ ਹੁੰਦੇ ਨੇ ਤਾਂ ਆਪਾਂ ਕਹਿ ਸਕਦੇ ਹਾਂ ਕਿ ਮੁਕੰਮਲ ਤੌਰ ਤੇ ਇਹਨਾਂ ਪਿੰਡ ਵਾਸੀਆਂ ਦੀ ਜ਼ਿੰਦਗੀ ਆ ਨਰਕ ਬਣੀ ਹੈ। ਪਿੰਡਾਂ ਦੇ ਪਿੰਡ ਜਿਹੜੇ ਇੱਧਰ ਵਾਲੇ ਉਹ ਤਬਾਹ ਹੋ ਜਾਣਗੇ ਜੀ।
ਬਿਲਕੁਲ ਜੀ, ਦੇਖੋ ਜਿਸ ਤਰ੍ਹਾਂ ਦੇ ਹਾਲਾਤ ਹੈ, ਤੁਸੀਂ ਟੋਏ ਦੇਖ ਲਓ ਸਾਈਡਾਂ ਦੇ ਉੱਤੇ ਔਰ ਕਿਸ ਤਰ੍ਹਾਂ ਚੋ ਜਿਹੜਾ ਡੂੰਘਾ ਹੈਗਾ ਹੈ ਔਰ ਬਿਨਾਂ ਕੋਈ ਸਰਕਾਰ ਨੂੰ ਟੈਕਸ ਦਿੱਤੇ ਔਰ ਕਿਸ ਤਰ੍ਹਾਂ ਜਿਹੜੀ ਰੇਤਾ ਹੈ ਤੋਂ ਉਠਾ ਲਈ ਗਈ ਹੈ ਔਰ ਲਗਾਤਾਰ ਉਠਾਈ ਜਾ ਰਹੀ ਹੈ। ਕੈਮਰਾਮੈਨ ਨੂੰ ਮੈਂ ਕਹੂੰਗਾ ਕਿ ਟਰੈਕਟਰ ਟਰਾਲੀਆਂ ਦੇ ਜਿਹੜੇ ਨਵੇਂ ਪਾਏ ਗਏ ਟੋਏ ਹੈ, ਉਹ ਦਿਖਾਏ ਜਾਣ ਔਰ ਦੇਖਿਆ ਜਾਵੇ ਕਿ ਕਿਸ ਤਰ੍ਹਾਂ ਦੀ mining ਜਿਹੜੀ ਹੈ ਇਹ ਪਿੰਡ ਵਿੱਚ ਹੋ ਰਹੀ ਹੈ।
ਕਿਉਂਕਿ ਇਹ ਤਾਜ਼ੇ ਨਿਸ਼ਾਨ ਨੇ, ਜਿਵੇਂ ਪਿੰਡ ਬਾੜੀਆਂ ਖੁਰਦ ਅਤੇ ਬਾੜੀਆਂ ਕਲਾਂ ਦੇ ਵਿੱਚ ਸੀ, ਉਸੇ ਤਰ੍ਹਾਂ ਦੇ ਇਹ ਨਿਸ਼ਾਨ ਨੇ ਜੀ ਇੱਥੇ ਵੀ। ਦੇਖੋ, ਇਹ ਤਾਜ਼ੇ ਨਿਸ਼ਾਨ ਨੇ ਦੀਪਕ ਜੀ, ਅੱਗੇ ਕਾਫੀ ਅੱਗੇ ਤੱਕ ਇਹ ਜਿਹੜੇ ਇਹ ਨਿਸ਼ਾਨ ਜਾ ਰਹੇ ਨੇ ਜੀ।
ਇਹ ਜਿਹੜਾ ਪਿੰਡ ਵਾਸੀਆਂ ਦੇ ਦੱਸਣ ਅਨੁਸਾਰ, ਪੰਚਾਇਤ ਦੇ ਦੱਸਣ ਅਨੁਸਾਰ, ਇਹ ਜਿਹੜਾ ਰਕਬਾ ਹੈ ਚੇਤਨ ਜੀ, ਇਹ ਤਕਰੀਬਨ ਕੋਈ 1.5 ਕਿਲੋਮੀਟਰ ਦਾ ਰਕਬਾ ਹੈ, ਜਿਸ ਦੇ ਵਿੱਚ ਇਸੇ ਹੀ ਤਰ੍ਹਾਂ ਦੀ ਜਿਹੜੀ mining ਹੋਈ ਹੈ, ਇਸੇ ਹੀ ਤਰ੍ਹਾਂ ਦੀ mining ਜਿਹੜੀ ਹੈ 1.5 ਕਿਲੋਮੀਟਰ ਤੱਕ ਹੋਈ ਹੈ। ਔਰ ਤੁਸੀਂ ਲਾਈਵ ਤਸਵੀਰਾਂ ਦਰਸ਼ਕ ਦੇਖ ਸਕਦੇ ਹੋ ਕਿ ਅਸੀਂ ਚੋਅ ਦੇ ਵਿੱਚ ਆਏ ਹਾਂ ਔਰ ਵਨ ਸੰਪਤੀ ਜਿਹੜੀ ਚੋਅ ਦੇ ਆਲੇ ਦੁਆਲੇ ਸੀਗੇ ਉਹ ਖਤਮ ਹੋਈ ਹੈ ਔਰ ਕਿਸ ਤਰ੍ਹਾਂ mining ਮਾਫੀਆ ਨੇ ਇਸ ਨੂੰ ਉਧੇੜਿਆ ਹੈ, ਚੋਅ ਦਾ ਸਤਿਆਨਾਸ਼ ਕੀਤਾ ਹੈ। ਔਰ ਆਉਣ ਵਾਲੇ ਦਿਨਾਂ ਦੇ ਵਿੱਚ
ਪਰ ਸਭ ਤੋਂ ਵੱਡੀ ਗੱਲ ਇਹ ਹੈ ਦੀਪਕ ਜੀ, ਦੇਖੋ ਚੋ ਦਾ ਤਾਂ ਵੱਡੇ ਪੱਧਰ ਤੇ ਜਿਹੜਾ ਖੋਰਾ ਲਾਇਆ ਸੰਪਤੀ ਨੂੰ, ਕੁਦਰਤ ਨੂੰ। ਅੱਛਾ, ਮਾਫੀਆ ਨੇ ਰਸਤਾ ਵੀ ਉਨਾ ਕੁ ਛੱਡਿਆ ਜਿੱਥੋਂ ਉਹਨਾਂ ਦੇ ਟਰੈਕਟਰ ਟਰਾਲੀਆਂ ਲੰਘ ਸਕਣ, ਬਾਕੀ ਕਿਤੇ ਕਿਤੇ ਕੋਈ ਸਾਫ਼ ਰਸਤਾ ਨਹੀਂ ਹੈ, ਆਲੇ ਦੁਆਲੇ ਖੱਡੇ ਖੱਡੇ ਨਜ਼ਰ ਆਉਣਗੇ ਜੀ।
ਬਿਲਕੁਲ ਬਿਲਕੁਲ, ਦੇਖੋ ਇਹ ਇਸ ਕਰਕੇ ਇਸ ਤਰ੍ਹਾਂ ਕੀਤੀ ਜਾਂਦੀ ਹੈ ਕਿ ਅਗਰ ਇੱਥੇ ਛਾਪੇਮਾਰੀ ਵੀ ਹੁੰਦੀ ਹੈ ਤੇ ਛਾਪੇਮਾਰੀ ਦੌਰਾਨ ਸਿਰਫ ਟਰੈਕਟਰ ਦੇ ਲੰਘਣ ਜੋਗਾ ਰਸਤਾ ਜਿਹੜਾ ਹੈ ਮਿਲਿਆ ਜਾਵੇ, ਬਾਪੂ ਮਾਫੀਆ ਜਿਹੜਾ ਹੈ ਭੱਜ ਸਕੇ।
ਮਤਲਬ ਕਿ ਭੱਜ ਭੱਜ ਸਕੇ, ਭੂ ਮਾਫੀਆ ਭੱਜ ਸਕੇ। ਬਿਲਕੁਲ, ਇੱਧਰ ਆ ਖੱਡੇ ਦੇਖ ਲਓ, ਇਹ ਕੋਈ ਇਹ ਹੱਥੀਂ ਨਹੀਂ ਹੈਗੇ, ਇਹ ਮਸ਼ੀਨੀ ਖੱਡੇ ਨੇ ਜੀ ਸਾਰੇ ਇਹ।
ਤੁਸੀਂ ਅੱਗੇ ਵੀ ਚੇਤਨ ਜੀ ਦੇਖਿਓ ਜਿਹੜੇ ਖੱਡੇ ਹੈਗੇ ਆ ਔਰ ਤੁਹਾਨੂੰ ਟਰੈਕਟਰ ਚਲਾਉਂਦਿਆਂ ਨੂੰ ਵੀ ਇਹ ਜਿਹੜਾ ਹੈ
ਉਹ ਦੇਖੋ ਕਿੰਨੇ ਮਾੜੇ ਹਾਲਾਤ ਨੇ ਜੀ, ਉਹ ਦੇਖੋ।
ਇਹ ਸਾਹਮਣੇ ਖੇਤਾਂ ਨੂੰ ਵੀ ਜਿਹੜੀ ਭੌਂ ਖੋਰ ਲੱਗੀ ਹੈਗੀ ਆ। ਇਹ ਪਾਣੀ ਜਿਸ ਵੇਲੇ ਇੱਥੇ ਪਾਣੀ ਭਰਨਾ ਹੈ ਜਾਂ ਟੋਏ ਬਣਨੇ ਹੈ, ਪਸ਼ੂ ਪੰਛੀ ਜਾਂ ਜਾਨਵਰ ਹੈ ਜਾਂ ਕਿਸਾਨਾਂ ਦੇ ਆ, ਇਹ ਪੱਕੀ ਮਿੱਟੀ ਹੈ ਨਾਲ ਨਾਲ ਜਿਹੜੀ ਖੁਰ ਕੇ ਨੀਚੇ ਆ ਰਹੀ ਹੈ।
ਬਿਲਕੁਲ ਜੀ, ਬਿਲਕੁਲ। ਇਹ ਦੇਖੋ ਪੱਕੀ ਮਿੱਟੀ ਹੈ, ਇਹ ਖੇਤਾਂ ਦੀ ਮਿੱਟੀ ਹੈ ਜੀ ਸਾਰੀ ਇਹ।
ਬਿਲਕੁਲ, ਇਹ ਖੇਤਾਂ ਦੀ ਮਿੱਟੀ ਹੈ।
ਮੈਨੂੰ ਲੱਗਦਾ ਸਾਨੂੰ ਉੱਤਰ ਕੇ ਗੱਲਬਾਤ ਕਰ ਲੈਣੀ ਚਾਹੀਦੀ ਹੈ, ਕਿਉਂਕਿ ਅੱਗੇ ਜਿਹੜੇ ਉਹ ਹਾਲਾਤ ਨੇ ਕੋਈ ਬਹੁਤੇ ਵਧੀਆ ਨਹੀਂ ਨੇ ਦੀਪਕ ਜੀ, ਤੇ ਅਸੀਂ ਉੱਤਰ ਕੇ ਕਿਉਂ ਨਾ ਅਸੀਂ ਉਹ ਕਰ ਲਈਏ ਗੱਲਬਾਤ, ਹੈ ਨਾ ਜੀ?
ਬਿਲਕੁਲ
ਬਸ ਇੱਥੋਂ ਅਗਲੀ ਗੱਲਬਾਤ ਆ ਜਿਹੜੀ ਦੀਪਕ ਜੀ ਸਾਨੂੰ ਟਰੈਕਟਰ ਤੋਂ ਹੇਠਾਂ ਉੱਤਰ ਕੇ ਕਰਨੀ ਚਾਹੀਦੀ ਹੈ, ਕਿਉਂਕਿ ਅੱਗੇ ਰਸਤਾ ਵੀ ਕਾਫੀ ਖਤਰਨਾਕ ਹੈ ਤੇ ਜਿਹੜੀਆਂ ਅਸਲ ਤਸਵੀਰਾਂ ਇਹ ਚੱਲ ਕੇ ਦਿਖਾਉਣ ਵਾਲੀਆਂ ਨੇ। ਕੈਮਰਾ ਪਰਸਨ ਨੂੰ ਕਹਾਂਗੇ ਹਰਪ੍ਰੀਤ ਜੀ, ਸਾਹਮਣਲੀਆਂ ਤਸਵੀਰਾਂ ਜਿਹੜੀਆਂ ਉਹ ਜ਼ਰੂਰ ਦਿਖਾ ਦਿੱਤੀਆਂ ਜਾਣ, ਕਿਸ ਤਰ੍ਹਾਂ ਜਿਹੜਾ ਖਨਨ ਮਾਫੀਏ ਨੇ ਖੋਰਾ ਲਾਇਆ ਕੁਦਰਤ ਨੂੰ। ਤੇ ਇਹ ਜਿਹੜੇ ਦ੍ਰਿਸ਼ ਹੈ ਇਹ ਪਿੰਡ ਬਾੜੀਆਂ ਕਲਾਂ ਤੇ ਬਾੜੀਆਂ ਖੁਰਦ ਨਾਲੋਂ ਵੀ ਕਾਫੀ ਭਿਆਨਕ ਇਹ ਤਸਵੀਰਾਂ ਜਿਹੜੀਆਂ ਦਾਰਾ HoshiarpurNews ਵੱਲੋਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ।
ਬਿਲਕੁਲ ਚੇਤਨ ਜੀ, ਇਹ ਉਸ ਤੋਂ ਵੀ ਖਤਰਨਾਕ ਹੈ। ਆਪਾਂ ਹੁਣ ਇਸ ਦੇ ਨਾਲ ਪੈਦਲ ਚੱਲ ਕੇ ਪਿੰਡ ਵਾਸੀਆਂ ਨਾਲ ਵੀ ਗੱਲ ਕਰਦੇ ਹਾਂ ਤੇ ਖੁਦ ਵੀ ਗੱਲ ਕਰਦੇ ਹਾਂ। ਆਓ ਸਾਰੇ ਦੇਖਦੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ mining ਮਾਫੀਆ ਨੇ ਕੀਤੇ ਹੋਏ ਨੇ।
ਤਾਂ ਪਿੰਡ ਵਾਸੀ ਵੀ ਸਾਡੇ ਨਾਲ ਮੌਜੂਦ ਨੇ, ਨਾਲ ਦੇ ਨਾਲ ਅਸੀਂ ਚੱਲਦੇ ਜਾਵਾਂਗੇ ਤੇ ਗੱਲਬਾਤ ਵੀ ਕਰਦੇ ਰਹਾਂਗੇ। ਪਿੰਡ ਵਾਸੀ ਮੌਜੂਦ ਨੇ, ਵਿੱਚ ਦੋ ਪੰਚਾਇਤ ਮੈਂਬਰ ਮੌਜੂਦ ਨੇ ਤੇ ਆਮ ਲੋਕ ਜਿਹੜੇ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਭਾਈ ਸਾਹਿਬ, ਕਿਆ ਨਾਮ ਹੈ ਤੁਹਾਡਾ?
ਹਰੀਓਮ ਮੇਰਾ।
ਹਰੀਓਮ ਜੀ, ਨਾਲ ਨਾਲ ਚੱਲੀ ਜਾਓ ਤੇ ਨਾਲ ਨਾਲ ਅਸੀਂ ਹਾਲਾਤ ਵੀ ਦਿਖਾਣੇ ਆ ਤੇ ਗੱਲਬਾਤ ਵੀ ਕਰਨੀ ਆ, ਕਿਉਂਕਿ ਜਿਹੜੀ ਅਗਲੀ ਤਸਵੀਰ ਹੈ, ਅਗਲਾ ਮੰਜ਼ਰ ਹੈ, ਉਹ ਹੋਰ ਵੀ ਕਾਫੀ ਜ਼ਿਆਦਾ ਭਿਆਨਕ ਹੈ। ਕਿਸ ਤਰ੍ਹਾਂ ਦੇ ਹਾਲਾਤ ਨੇ, ਕਦੀ ਡਰ ਨਹੀਂ ਲੱਗਿਆ ਖੁਦਾ ਨਾ ਖਾਸਤਾ ਕਦੇ ਹੜ੍ਹ ਆ ਜਾਣ ਖੇਤ, ਜਿਹੜੇ ਖੇਤ ਨੇ ਆਮ ਲੋਕਾਂ ਦੇ, ਜਿਹੜੇ ਇਹ ਮਲਕੀਅਤ ਵਾਲੇ ਖੇਤ ਨੇ, ਤਾਂ ਇਹ ਵੀ ਨਾਲ ਹੀ ਇਹ ਖੁਰ ਜਾਣਗੇ ਜੀ ਮੀਂਹ ਦੇ ਨਾਲ?
ਨੁਕਸਾਨ ਬਹੁਤ ਹੋਊਗਾ।
ਜੀ।
ਇੱਥੋਂ ਖੁਰਦਾ ਖੁਰਦਾ ਫਿਰ ਸਾਡੀ ਗੋਰੀ ਨੂੰ ਲੱਗ ਜਾਏਗਾ। ਅੱਗੇ ਮੇਰੇ ਹਿਸਾਬ ਨਾਲ 25 ਤੋਂ 30 ਕਿੱਲੇ ਖਰਾਬ ਹੋਣਗੇ, 25 ਤੋਂ 30 ਏਕੜ ਲਾ ਲਓ ਤੁਸੀਂ। ਗਰੀਬ ਬੰਦੇ ਦੇ ਕੋਲ 2 ਕਨਾਲ 3 ਕਨਾਲ ਆ, ਛੋਟੀ ਢੇਰੀਆਂ ਦੇ ਬੱਚੇ ਆ, ਜਿਹਨਾਂ ਦੋ ਦੋ ਬੱਚੇ ਆ ਵਿਚਾਰਿਆਂ ਦੇ, ਉਹ ਪੜ੍ਹਦੇ ਆ। ਇਹ ਜ਼ਮੀਨਾਂ ਤੋਂ ਹੀ ਖਾਂਦੇ ਆ, ਜ਼ਮੀਨਾਂ ਤੋਂ ਵਿਚਾਰਿਆਂ ਨੇ ਫੀਸਾਂ ਤਾਰਨੀਆਂ, ਨਿਆਣੇ ਪੜ੍ਹਾਉਣੇ, ਬਿਮਾਰੀ ਦਾ ਖਰਚਾ ਕਰਨਾ, ਘਰ ਤੋਰਨਾ।
ਜੀ ਹਰੀ ਜੀ, ਪਿਛਲੇ ਕਿੰਨੇ ਕੁ ਸਮੇਂ ਤੋਂ ਆਪਾਂ ਗੱਲ ਕਰ ਲਈਏ, ਸਮੇਂ ਦੀ ਗੱਲ ਕਰ ਲਈਏ, ਕਿੰਨੇ ਕੁ ਸਮੇਂ ਤੋਂ ਪਿੰਡ ਦੇ ਜਿਹੜੇ ਇਸ ਤਰ੍ਹਾਂ ਦੇ ਮਾੜੇ ਹਾਲਾਤ ਨੇ ਜੀ?
ਇਹ ਪਿਛਲੇ 2 ਜਾਂ 3 ਸਾਲ ਤੋਂ। ਇਹਦੇ ਨਾਲ ਆਪਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਇਹ ਖੱਡ
ਪਿਛਲੇ 2 ਜਾਂ ਜਦੋਂ ਤੋਂ ਝਾੜੂ ਵਾਲੇ ਸੱਤਾ ਤੇ ਕਾਬਜ ਹੋਏ ਨੇ, ਤਾਂ ਉਸ ਤੋਂ ਪਹਿਲਾਂ ਦੇ ਕੀ ਹਾਲਾਤ ਸੀ?
3 ਸਾਲ ਤੋਂ, ਹਾਂ ਝਾੜ ਹਾਂ ਸਰਕਾਰ। ਪਹਿਲਾਂ ਵੀ ਇਹੀ ਹਾਲਾਤ ਸੀਗੇ, ਪਹਿਲਾਂ ਵੀ ਹਾਲਾਤ ਸੀ, ਪਰ ਇਹ ਰੁਕ ਜਾਂਦੇ ਸੀਗੇ, ਡਰ ਸੀ,
ਅੱਛਾ ਜੀ, ਮਤਲਬ ਕਿ ਓਕੇ, ਮਤਲਬ ਕਿ ਸਿਲਸਿਲਾ ਜਾਰੀ ਹੈ, ਚਾਹੇ ਕਾਂਗਰਸ ਸਰਕਾਰ ਸੀ ਚਾਹੇ aam aadmi party ਦੀ ਸਰਕਾਰ ਆ।
ਜਾਰੀ ਆ ਰੈਗੂਲਰ। ਹੁਣ ਸਾਨੂੰ ਇੱਕ
ਹਰੀਓਮ ਜੀ ਤੁਸੀਂ
ਜੀ ਜੀ
ਚੀਜ਼ ਆਪਾਂ ਹੋਰ ਪੁੱਛਣਾ ਚਾਹੁੰਦੇ ਆ, ਕਿਆ ਇਹ ਖੱਡ ਸਰਕਾਰੀ ਆ? ਇਹ ਤੋਂ ਆਪਣਾ ਪੰਜਾਬ ਨੂੰ ਰੈਵਨਿਊ ਆਂਦਾ ਕਿ ਪੰਜਾਬ ਦਾ ਰੈਵਨਿਊ ਦਾ ਘਾਣ ਹੋ ਰਿਹਾ? ਕਿ ਗੌਰਮੈਂਟ ਕਹਿੰਦੀ ਆ ਕਿ ਅਸੀਂ ਜਿਹੜਾ ਆਪਣਾ ਆ mining ਆ, ਉਹ ਅਸੀਂ ਟੈਂਡਰ ਕੀਤਾ, ਇਹ ਤੁਹਾਨੂੰ ਇਨਕਮ ਆਣੀ ਆ।
ਆ ਜਾਓ
ਤੁਸੀਂ bhagwant mann ਦਾ ਸਾਨੂੰ ਪਤਾ ਹੋਣਾ ਆ ਕਿ ਉਹਨੇ ਕਿਹਾ ਸੀ ਕਿ ਮੈਂ ਇੰਨੇ 100 ਕਰੋੜ, ਇਹ 20,000 ਕਰੋੜ ਜਾਂ ਕੁਛ ਵੀ ਕਰੋੜ, ਮੈਂ don't know, ਕਿ ਇਸ ਪਾਲਿਸੀ ਤੋਂ ਲੈਣਾ।
ਜੀ, 20,000 ਕਰੋੜ mining policy ਤੋਂ ਲਿਆਵਾਂਗੇ।
ਕਿਆ ਇਹ ਖੱਡ ਉਹ ਸਾਡੇ ਰੈਵਨਿਊ ਨੂੰ, ਪੰਜਾਬ ਨੂੰ, ਕਿਸੇ ਗਰੀਬ ਦੇ ਮੂੰਹ ਨੂੰ ਜਿਹੜਾ ਆਪਾਂ ਆਂਦਾ ਆ, ਇਹ ਪੈਸੇ ਉਹ ਚੋਂ ਆਂਦੇ ਆ ਕਿ ਨਹੀਂ ਆਂਦੇ?
ਬਿਲਕੁਲ, ਪਿੰਡ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਉਹਨਾਂ ਦੇ ਪਿੰਡ ਦੇ ਵਿੱਚ ਜੋ ਇਹ ਖੁਦਾਈ ਹੋ ਰਹੀ ਹੈ, ਇਹ ਸਰਕਾਰੀ ਖਜ਼ਾਨੇ 'ਚ ਜਾ ਰਹੀ ਹੈ ਕਿ ਚੋਰਾਂ ਦੇ ਜੇਬ 'ਚ ਜਾ ਰਹੀ ਹੈ?
ਜੇ ਸਰਕਾਰੀ ਖਜ਼ਾਨੇ ਜਾ ਰਹੀ ਆ ਤਾਂ ਪਿੰਡ ਆਪ ਇਹਨਾਂ ਨੂੰ ਬਣਾ ਕੇ ਦੇਵੇਗਾ ਕਿ ਮੇਰੇ ਪੰਜਾਬ ਨੂੰ ਪੈਸੇ ਆਂਦੇ ਆ, ਉਹ ਗਰੀਬ ਬੰਦਿਆਂ ਦੇ ਉਹਲੇ ਜਾਂਦੇ ਆ। ਜੇ ਇਹ ਸਰਕਾਰੀ ਖਜ਼ਾਨੇ 'ਚ ਪੈਸੇ ਜਾਂਦੇ ਆ, ਸਾਰੇ ਪਿੰਡ ਦੇ ਪ੍ਰੋਮਿਸ ਕਰਦੇ ਆ ਕਿ ਅਸੀਂ ਆਪ ਸੜਕ ਬਣਾ ਕੇ ਦੇਵਾਂਗੇ, ਉਹਨਾਂ ਨੂੰ ਰਾਹ ਆਉਂਦਿਆਂ ਜਾਂਦਿਆਂ ਨੂੰ ਪਾਣੀ ਵੀ ਪਿਲਾਵਾਂਗੇ। ਪਹਿਲਾਂ ਸਾਨੂੰ ਕਲੀਅਰ ਹੋਣਾ ਚਾਹੀਦਾ ਕਿ ਇਹ ਖਜ਼ਾਨੇ ਨੂੰ ਖੋਰਾ ਲੱਗਦਾ ਕਿ ਖਜ਼ਾਨੇ ਦੇ ਵਿੱਚ ਜਾਂਦੇ ਪਏ ਆ।
ਹਰੀਓਮ ਜੀ, ਤੁਸੀਂ ਬਾਰ-ਬਾਰ ਟਰੈਕਟਰ ਵੀ ਰਸਤੇ ਦੇ ਵਿੱਚ ਫੜਦੇ ਹੋ, ਕੋਈ ਇੱਕ ਦੋ ਵੀਡੀਓ ਵੀ ਤੁਸੀਂ ਬਣਾਈਆਂ ਹੈਗੀਆਂ, ਪੁਲਿਸ ਵੀ ਮੌਕੇ ਤੇ ਆਈ ਆ। ਇੱਕ ਹਫ਼ਤਾ ਕੁ ਪਹਿਲਾਂ ਦੀ ਗੱਲ ਹੈ, ਉਹ ਟਰਾਲੀ ਵੀ ਪੁਲਿਸ ਇੱਥੋਂ ਤਾਂ ਪੁਲਿਸ ਲੈ ਜਾਂਦੀ ਹੈ, ਥਾਣੇ ਨਹੀਂ ਪਹੁੰਚਦੀ।
ਰਾਹ
ਉਹ ਕੀ
ਹਾਂ, ਉਹ
ਵਿਚਕਾਰ।
ਮਾਮਲਾ ਸੀ?
ਸਾਰੀ ਗੱਲ ਹੈ, ਪਰ ਕਿਸ ਦਿਨ ਦੀ ਗੱਲ ਆ ਇਹ?
ਉਹ ਕੀ ਮਾਮਲਾ ਸੀ?
ਸਾਡੇ ਨਰਿੰਦਰ ਭਾਜੀ ਆ, ਮੈਂਬਰ ਪੰਚਾਇਤ ਆ, ਇਹ ਵੀ ਮੈਂਬਰ ਪੰਚਾਇਤ ਆ। ਮੈਂਬਰ ਪੰਚਾਇਤ ਪੰਚ ਪਰਮੇਸ਼ਵਰ ਹੁੰਦੇ ਆ। ਇਹਨਾਂ ਨੇ ਉਹ ਟਰੈਲੀ ਨੂੰ ਰੋਕਿਆ। ਪਹਿਲਾਂ ਤਾਂ ਇਹਨਾਂ ਨੂੰ ਉਹਨੂੰ ਗਾਲਾਂ ਵਾਲਾਂ ਕੱਢੀਆਂ, ਫਿਰ ਇਹਨਾਂ ਨੇ ਕੁਦਰਤੀ ਪੁਲਿਸ ਦੀ ਰੈਪਿਡ ਜਿਹੜਾ ਐਕਸ਼ਨ ਫੋਰਸ ਆ ਨਾ ਰੂਰਲ ਦੀ, ਉਹ ਆਂਦੀ ਪਈ ਸੀ, ਉਹਦੇ ਪਿੱਛੇ ਲਾ ਕੇ ਰੋਕਿਆ।
ਜੀ ਜੀ ਜੀ
ਬਾਕੀ ਇਹਨਾਂ ਨੂੰ ਪਤਾ ਆ, ਇਹ ਮੁੰਡਾ ਦੋਨਾਂ ਲਾ ਕੇ ਟਰੈਲੀ ਰੋਕੀ।
ਜੀ। ਪੰਚ ਸਾਹਿਬ
ਮੈਂ ਪਿੰਡ ਗੁਰਨਾਮ ਸਿੰਘ ਜੀ।
ਜੀ, ਆਇਓ ਨਾਲ ਨਾਲ।
ਅਸੀਂ ਇੱਥੋਂ ਟਰੈਲੀ ਦੇ ਪਿੱਛੇ ਉਹਨੂੰ ਕਿਹਾ ਵੀ ਰਸਤਾ ਸਵਾਰ ਕੇ ਤੁਸੀਂ ਲੰਘੀ ਜਾਓ। ਉਹਨੂੰ ਰਸਤਾ ਸਵਾਰਨ ਦੀ ਬਜਾਏ ਸਾਨੂੰ ਗਾਲ ਗਲੋਚ ਕੀਤੀ ਤੇ ਭਾਜੀ ਨਿੰਦਰ ਭਾਜੀ ਬਨਾਲੇ ਸੀਗੇ। ਜਦੋਂ ਅਸੀਂ ਟਰੈਲੀ ਇੱਥੋਂ ਤੁਰੇ, ਉਹ ਗਾਲ ਗਲੋਚ, ਅਸੀਂ ਉਹਦੇ ਮੋਟਰਸਾਈਕਲ ਆਏ। ਜਦੋਂ ਉਹਨੂੰ ਜਾ ਕੇ ਪੁਲਿਸ ਦੇ ਨਾਲ ਫੜਾਇਆ ਤੇ ਅਸੀਂ ਘਰ ਬਾਅਦ ਦੇ ਵਿੱਚ ਪਹੁੰਚੇ, ਉਹ ਟਰੈਲੀਆਂ ਖਾਲੀ ਕਰਕੇ ਸਾਡੇ ਪਿੰਡ ਦੇ ਵਿੱਚ ਹੀ ਫੇਰ ਲੰਘ ਕੇ ਚਲ ਗਏ ਆ। ਇਹ ਸਾਡੇ ਇੱਥੇ ਦਾ ਹਾਲਾਤ ਵਾ।
ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ।
ਇੰਨੀ ਤੇਜ਼ ਟਰੈਲੀਆਂ ਪਿੰਡ ਦੇ ਵਿੱਚ ਹੀ ਲੰਘਦੀਆਂ ਵੀ ਕੋਈ ਨਿਆਣਾ ਮੂਹਰੇ ਆ ਜਾਵੇ, ਕੋਈ ਹੋਰ ਆ ਜਾਵੇ, ਉਹਦਾ ਨੁਕਸਾਨ ਕੀਤੋਂ ਬਿਨਾਂ ਲੰਘ ਨਹੀਂ ਸਕਦੇ ਵੀ।
ਪਰ ਪੁਲਿਸ ਵੀ ਸਵਾਲਾਂ ਦੇ ਘੇਰੇ 'ਚ ਆ, ਤੁਸੀਂ ਫੜਦੇ ਹੋ, ਪੁਲਿਸ ਤਾਂ ਇੱਥੇ ਪਹੁੰਚਦੀ ਨਹੀਂ, ਮੈਨੂੰ ਲੱਗਦਾ ਪਹੁੰਚ ਵੀ ਨਹੀਂ ਸਕਦੀ।
ਇਹ ਤਾਂ ਨਹੀਂ ਪਹੁੰਚ ਸਕਦੀ ਜੀ।
ਤੁਸੀਂ ਫੜਦੇ ਹੋ ਤਾਂ ਪੁਲਿਸ ਛੱਡ ਦਿੰਦੀ ਹੈ ਫਿਰ।
ਹਾਂਜੀ ਹਾਂਜੀ, ਇਹ ਤਾਂ ਹੋਈ ਸਾਡੇ ਨਾਲ ਹੋਈ ਆ ਜੀ, ਸਾਡੇ ਨਾਲ ਖੁਦ ਹੋ ਚੁੱਕੀ ਹੈ।
ਅੱਛਾ ਪੰਚ ਸਾਹਿਬ, ਇੱਕ ਸਵਾਲ ਹੋਰ ਬੜਾ ਦਿਲਚਸਪ ਹੈ।
ਸਰਕਾਰ ਬਦਲੀ ਹੈ, ਜਿਹੜਾ ਕਾਂਗਰਸ ਵਕਤ ਜਿਨ੍ਹਾਂ mla ਸੀ ਡਾਕਟਰ ਰਾਜਕੁਮਾਰ, ਉਹ ਖੁਦ ਇਸ ਹਲਕੇ ਦੀ ਨੁਮਾਇੰਦਗੀ ਕਰਦੇ ਰਹੇ ਨੇ, ਹੁਣ MP ਵੀ ਨੇ, ਉਹਨਾਂ ਦਾ ਪੁੱਤ ਹੁਣ mla ਵੀ ਆ।
ਹਾਂਜੀ ਹਾਂਜੀ ਹਾਂਜੀ।
ਹਾਲਾਤ ਕਾਂਗਰਸ ਨਾਲੋਂ ਹੁਣ ਘਟਿਆ ਕਿ ਵਧੇ ਆ ਜੀ?
ਸੇਮ ਹੀ ਆ ਜੀ, ਸਾਨੂੰ ਤਾਂ ਕੋਈ ਨਾ ਫਰਕ ਉਦੋਂ ਵੀ ਲੱਗਾ ਤਾਂ ਹੁਣ ਵੀ ਉਹੀ ਹਾਲ ਆ। ਟਰੈਲੀਆਂ ਉਹ ਦਿਨੇ ਵੀ ਲਈ ਜਾਂਦੇ ਆ, ਰਾਤ ਨੂੰ ਵੀ ਲਈ ਜਾਂਦੇ ਆ।
ਕਿਉਂਕਿ ਇਹ ਦੇਖੋ, ਇਹ ਜਿਹੜੇ ਹਾਲਾਤ ਹੈ ਦੀਪਕ ਜੀ, ਇਹ ਰਸਤਾ ਜਿਵੇਂ ਕਿ ਆਪਾਂ ਪਹਿਲਾਂ ਵੀ ਦੱਸਿਆ ਕਿ ਰਸਤਾ ਉਹਨਾਂ ਨੇ ਓਨਾ ਕੁ ਛੱਡਿਆ ਜਿਹ 'ਚ ਉਹਨਾਂ ਦੇ ਟਿੱਪਰ ਟਰਾਲੀਆਂ ਲੰਘ ਸਕਣ।
mining ਦਾ ਕੰਮ ਤਾਂ ਜ਼ਿਆਦਾ ਵੱਧ ਗਿਆ। ਹਾਂਜੀ ਹਾਂਜੀ, ਉਹ ਇੱਥੇ ਹੋਰ ਕੁਝ ਨਹੀਂ ਲੰਘ ਸਕਦਾ ਜੀ। ਉਹਨਾਂ ਦੀ ਜੇ ਕੋਈ ਅਗਰ ਉਹਨਾਂ ਨੂੰ ਫੜਨ ਨੂੰ ਕਹੇ ਤਾਂ ਕੁਝ ਨਹੀਂ ਫੜ ਸਕਦਾ ਕੋਈ।
ਦੇਖੋ, ਇੱਕ ਥੋੜੀ ਜਿਹਾ ਮੈਂ ਇੰਟਰਪਟ ਕਰਦਾ ਚੇਤਨ ਜੀ, ਆ ਜੜ੍ਹਾਂ ਆ, ਇਹ ਦਰਖਤਾਂ ਦੀਆਂ ਆ।
ਜੜਾਂ ਬਿਲਕੁਲ
ਇਹ ਜਿਹੜੀਆਂ ਜੜ੍ਹਾਂ ਆ, ਅਸੀਂ 6ਵੀਂ ਤੋਂ ਪੜ੍ਹਦੇ ਆ ਰਹੇ ਆ ਭੌਂਖੋਰ। ਇਹ ਜਿਹੜੀ ਚੀਜ਼ ਹੈ, ਇਹ ਭੌਂਖੋਰ ਨੂੰ ਰੋਕਦੀ ਆ। ਬੜੇ ਉੱਘੇ ਜਿਹੜੇ ਆ ਵਾਤਾਵਰਣ ਪ੍ਰੇਮੀ ਆ ਵਿਜੇ ਬਵੇਲੀ ਜੀ, ਮੇਰੀ ਅਕਸਰ ਉਹਨਾਂ ਨਾਲ ਗੱਲਬਾਤ ਹੁੰਦੀ ਰਹਿੰਦੀ ਆ।
ਪ੍ਰੇਮੀ ਨੇ,
ਇਹ ਜਿਹੜੇ ਦਰਖਤ ਹੈ ਜਾਂ ਇਹ ਛੋਟੀਆਂ ਜੜੀ ਬੂਟੀਆਂ ਹੈ, ਇਹ ਸਭ ਤੋਂ ਵੱਧ ਭੌਂਖੋਰ ਨੂੰ ਰੋਕਦੀਆਂ। ਅਗਰ ਇਹ ਨਹੀਂ ਰਹੀਆਂ ਤਾਂ ਪਿੰਡ ਲਈ ਖਤਰਾ ਬਣਨਾ ਸੰਭਵ ਹੈ ਔਰ ਬਿਲਕੁਲ ਨਜ਼ਦੀਕ ਹੈ।
ਕਿਉਂਕਿ halka chabbewal ਦੇ ਅਧੀਨ ਪਿੰਡ ਆਉਂਦਾ ਹੱਲੂਵਾਲ, ਜਿੱਥੇ ਸਭ ਤੋਂ ਪਹਿਲੀ ਵਾਰ ਜਿਹੜੇ ਹੜ੍ਹ ਆਏ ਸੀਗੇ, ਜਿੱਥੇ ਦੇ ਅਸੀਂ ਕਵਰੇਜ ਵੀ ਕੀਤੀ ਸੀ ਵਾਰਸ ਭਰਾਵਾਂ ਤੋਂ ਜੋ ਪਿੰਡ ਹੈ।
ਬਿਲਕੁਲ ਬਿਲਕੁਲ ਜੀ।
ਤਾਂ ਮੈਨੂੰ ਲੱਗਦਾ ਕਿ ਪੰਚ ਸਾਹਿਬ ਆਪਾਂ ਗੱਲ ਕਰ ਲਈਏ ਤਾਂ ਆਮ ਤੌਰ ਤੇ ਹਰ ਸਾਲ ਹੀ ਇਹ ਚੋਅ ਜਿਹੜੇ ਵਗਦੇ ਨੇ ਜੀ, ਸੋਸ਼ਲ ਮੀਡੀਆ ਤੇ ਖੂਬ ਵੀਡੀਓਜ਼ ਵਾਇਰਲ ਹੁੰਦੀਆਂ ਨੇ, ਅਸੀਂ ਵੀ ਆਪਣੇ ਚੈਨਲ ਤੇ ਨਸ਼ਰ ਕਰਦੇ ਹਾਂ। ਖੁਦਾ ਨਾ ਖਾਸਤਾ ਕਦੇ ਪਾਣੀ ਰੋਕ ਮਾਰ ਗਿਆ, ਪਿੰਡਾਂ ਨੂੰ ਚਲਾ ਗਿਆ, ਕੀ ਹਾਲਾਤ ਹੋਣਗੇ ਜੀ?
ਪਹਿਲਾਂ ਹੋ ਚੁੱਕੀ ਆ ਜੀ ਇੱਦਾਂ। ਇਹ ਪਾਣੀ ਪਹਿਲਾਂ ਥੋੜ੍ਹੇ ਇੱਥੋਂ ਕਿਲੋਮੀਟਰ ਤੇ ਜਾ ਕੇ ਇਹ ਸਾਡੇ ਗੁੱਜਰਾਂ ਦੇ ਘਰ ਬੈਠੇ ਹੋ ਆ ਰੋਡ ਦੇ ਉੱਪਰ, ਉਹਨਾਂ ਨੂੰ ਚਲ ਗਿਆ ਸੀਗਾ।
ਜੀ ਜੀ
ਉੱਥੇ ਫਿਰ ਮੁੜ ਕੇ ਪਿੰਡ ਵਾਲਿਆਂ ਨੇ ਬੜੀ ਮਿਹਨਤ ਕਰਕੇ ਉਹ ਬੰਨ੍ਹ ਲਵਾਇਆ ਰੋਡ ਦੇ ਉੱਪਰ, ਤੇ ਮੁੜ ਕੇ ਫੇਰ ਇਹ ਹੋ ਸਕਦਾ ਕਿਉਂਕਿ ਥੋੜ੍ਹੀ ਦੂਰ ਤੱਕ ਜਿੱਦਾਂ ਜਾ ਕੇ ਬੰਦ ਹੋ ਜਾਣਾ ਚੋ ਮੂਹਰੇ ਮੂਹਰੇ ਮਾਲਕੀ ਉਹ ਨਹੀਂ ਪੱਟਣ ਦਿੰਦੇ ਮਿੱਟੀ, ਤੇ ਜਾਂ ਜਿੱਥੇ ਪਾਣੀ ਇਹ ਰੁਕ ਜਾਣਾ ਜਾ ਕੇ ਉਹਨੇ ਦੂਜਾ ਰਾਹ ਲੱਭਣਾ।
ਜੀ ਜੀ। ਤਾਂ ਇੱਕ ਕਮੈਂਟਾਂ ਦੇ ਵਿੱਚ ਅਕਸਰ ਕੁਝ ਲੋਕ ਕਹਿੰਦੇ ਹੁੰਦੇ ਨੇ ਕਿ ਯਾਰ ਫਿਰ ਕੀ ਹੋ ਗਿਆ, ਚਿੱਟਾ ਥੋੜੀ ਵੇਚਦੇ ਆ, ਰੇਤ ਹੀ ਵੇਚਦੇ ਆ। ਤਾਂ ਮੈਂ ਉਹਨਾਂ ਲੋਕਾਂ ਨੂੰ ਜਵਾਬ ਦੇਣਾ ਚਾਹੁੰਦਾ ਕਿ ਇਹ ਚਿੱਟਾ ਵੇਚਣ ਨਾਲੋਂ ਵੀ ਜ਼ਿਆਦਾ ਵੱਡਾ ਅਪਰਾਧ ਹੈ ਕੁਦਰਤ ਨੂੰ ਖੋਰਾ ਲਾਣਾ, ਕਿਉਂਕਿ ਕਿਸੇ ਵੀ ਦੇਸ਼ ਦਾ, ਕਿਸੇ ਵੀ ਸੂਬੇ ਦਾ ਜਿਹੜਾ ਸਰਮਾਇਆ ਉਹ ਕੁਦਰਤੀ ਸਰੋਤਾਂ ਤੇ ਦੀਪਕ ਜੀ ਜਿਹੜਾ ਜ਼ਿਆਦਾਤਰ ਨਿਰਭਰ ਕਰਦਾ ਹੈ। ਅਜਿਹੇ ਦੇ ਵਿੱਚ ਉਹਨਾਂ ਲੋਕਾਂ ਨੂੰ ਫਿਰ ਕੀ ਜਵਾਬ ਹੈ ਤੁਹਾਡਾ ਜਿਹੜੇ ਕਹਿੰਦੇ ਨੇ ਕਿ ਚਿੱਟਾ ਹੀ ਵੇਚਦੇ ਨੇ, ਚਿੱਟਾ ਥੋੜੀ ਵੇਚਦੇ ਨੇ, ਤਾਂ ਮਿੱਟੀ ਵੇਚਦੇ ਚੱਕ ਕੇ?
ਦੇਖੋ ਚੇਤਨ ਜੀ, ਸਰਕਾਰ ਨੇ ਮੁਹਿੰਮ ਵੀ ਚਲਾਈ ਆ ਨਸ਼ੇ ਦੇ ਵਿਰੁੱਧ। ਜਿਹੜੇ ਚਿੱਟਾ ਵੇਚਦੇ ਆ, ਉਹ ਆਬਾਦੀ ਦੇ ਵਿੱਚੋਂ 10% ਆਬਾਦੀ ਨੂੰ ਪ੍ਰਭਾਵਿਤ ਕਰਦੇ ਹੋਣੇ ਆ, ਪਰ ਇਹ ਜਿਹੜੀ ਆ, ਇਹ ਪੂਰੇ ਪਿੰਡ ਨੂੰ ਪ੍ਰਭਾਵਿਤ ਹੋਣ ਵਾਲੀ ਕਾਰਨਾਮਾ ਆ ਜਿਹੜਾ। ਇਹਦੇ ਨਾਲ ਪਿੰਡ ਦੇ 10 ਮੁੰਡੇ ਜਾਂ 10 ਕੁੜੀਆਂ ਜਾਂ 10 ਨੌਜਵਾਨ ਜਾਂ 10 ਬਜ਼ੁਰਗ ਨਹੀਂ ਪ੍ਰਭਾਵਿਤ ਹੋਣੇ, ਇਹਦੇ ਨਾਲ ਸਾਰੇ ਦਾ ਸਾਰਾ ਹੀ ਪਿੰਡ ਜਿਹੜਾ ਆ ਉਹ ਪ੍ਰਭਾਵਿਤ ਹੋਣਾ,
ਉਹ ਵੀ ਇੱਕ ਪਿੰਡ ਨਹੀਂ, ਜਿੰਨੇ ਇਸ ਚੋਅ ਦੇ ਰਾਹ ਦੇ ਵਿੱਚ ਪਿੰਡ ਆਣਗੇ, ਚਾਹੇ ਉਹ 2 ਪਿੰਡ ਹੋਣ, ਚਾਹੇ 10 ਹੋਣ, ਚਾਹੇ 50 ਪਿੰਡ ਹੋਣ, ਸੈਂਕੜੇ ਪਿੰਡ ਪ੍ਰਭਾਵਿਤ ਹੋਣਗੇ
ਉਹ ਸਾਰੇ ਦੇ ਸਾਰੇ ਪ੍ਰਭਾਵਿਤ ਹੋਣੇ ਆ, ਕਿਉਂਕਿ ਪਾਣੀ ਦਾ ਜਿਹੜਾ ਡੂੰਘਾਈ ਆ, ਫਲੋ ਹੈ, ਉਹ ਵਧਣਾ ਹੈ।
ਜੀ। ਪੰਚ ਸਾਹਿਬ ਇੱਧਰ ਆਓ ਜੀ। ਤਾਂ ਪੰਚ ਸਾਹਿਬ, ਪਿੰਡ ਦੇ ਇੱਕ ਹੋਰ ਪੰਚ ਸਾਹਿਬ ਮੌਜੂਦ ਨੇ। ਪੰਚ ਸਾਹਿਬ, ਕਦੀ MP ਸਾਹਿਬ, mla ਸਾਹਿਬ ਪਿੰਡ ਦੇ ਵਿੱਚ ਆਏ ਹੋਣ ਤਾਂ ਫਿਰ ਦੱਸਦੇ ਹੁੰਦੇ ਦੁਖਾਂਤ ਉਹਨਾਂ ਨੂੰ?
ਹਾਂਜੀ ਹਾਂਜੀ, ਦੱਸੀਦਾ ਜੀ।
ਕੀ ਕਹਿੰਦੇ ਆ ਫਿਰ? ਆ ਦੱਸਿਆ ਇਹਨਾਂ ਹਾਲਾਤਾਂ ਬਾਰੇ ਕੀ ਕੁਝ ਚੱਲਦਾ ਜੀ?
ਦੱਸਿਆ ਤਾਂ ਅਸੀਂ ਹੈਗਾ ਜੀ ਉਹਨਾਂ ਨੂੰ ਵੀ ਸਾਡੇ ਇੱਥੋਂ ਦੀ ਰੇਤਾ ਜਾਣੀ ਬਹੁਤ ਲੰਘਦਾ ਆ, ਤੇ ਪਰ ਸਾਡੀ ਸੁਣਵਾਈ ਕੋਈ ਨਹੀਂ ਹੁੰਦੀ ਜੀ, ਕੋਈ ਨਹੀਂ,
ਹਾਂਜੀ ਜੀ, ਬਿਲਕੁਲ। ਇਹ ਤਸਵੀਰਾਂ ਇੱਧਰ ਵਾਲੀਆਂ ਆਰਪੀਜੀ ਦਿਖਾ ਦਿਓ। ਅੱਛਾ, ਸੁਣਵਾਈ ਕੋਈ ਨਹੀਂ ਹੁੰਦੀ, ਕੀ ਕਾਰਨ ਕੀ ਲੱਗਦਾ ਫਿਰ, ਕਿਉਂ ਨਹੀਂ ਸੁਣਵਾਈ ਹੋ ਰਹੀ?
ਸਾਨੇ ਕੋਈ ਸੁਣਵਾਈ ਨਹੀਂ ਹੁੰਦੀ। ਅਸੀਂ ਪਰਸੋਂ ਰੋਕਿਆ ਉਹਨੂੰ, ਉਹ ਸਮਾਂ ਉਲਟਾ ਸਾਡੇ ਗਲ ਪਿਆ। ਸਾਡੇ ਪੰਚਾਇਤ ਇਹਨੂੰ ਮੈਂ ਰੋਕਿਆ, ਮੈਂ ਤਾਂ ਮੰਦਰ ਮੱਥਾ ਟੇਕਣ ਆਇਆ ਸੀਗਾ, ਇਹਨੂੰ ਮੈਂ ਕਹਿੰਦਾ ਆ ਕਿ ਭਾਜੀ ਇੱਦਾਂ ਇੱਦਾਂ ਗੱਲ ਵਾ। ਮੈਂ ਕਿਹਾ ਚੱਲ ਕੋਈ ਨਹੀਂ, ਤੂੰ ਰੋਕ ਇਹਨੂੰ। ਅਸੀਂ ਉਹਨੂੰ ਰੋਕਿਆ, ਉਹ ਤਾਂ ਮੋਹਰੇ ਸਮਾਂ ਆਕੜ ਪਿਆ ਸਾਡੇ ਨਾਲ।
ਫਿਰ ਸੁਭਾਵਿਕ ਹੈ ਕਿ ਉਹਨਾਂ ਨੂੰ ਕਿਤੇ ਨਾ ਕਿਤੇ ਉਹ ਪਹੁੰਚ ਵਾਲੇ ਬੰਦੇ ਨੇ, ਕੋਈ ਉਹਨਾਂ ਨੂੰ ਸਿਆਸੀ ਆਸ਼ੀਰਵਾਦ ਹਾਸਲ ਹੋਵੇਗਾ ਜੀ।
ਫੇਰ ਹਾਂਜੀ, ਇਹ ਤਾਂ ਪੱਕਾ ਆ ਜੀ, ਪੱਕਾ ਆ।
ਸਿਆਸੀ ਆਸ਼ੀਰਵਾਦ ਜੀ, ਉੱਪਰੋਂ ਸਾਰੀ ਸਪੋਰਟ ਹੈ ਜੀ।
ਹਾਂਜੀ,
ਜੇਕਰ ਉਹਨਾਂ ਨੂੰ ਅਸੀਂ ਕਹਿੰਦੇ ਆ ਸੁਣਨੇ, ਸਾਨੂੰ ਇਹ ਵੀ ਆਏ ਕਹਿੰਦੇ ਸਾਡਾ ਸਾਰਾ ਹਿੱਸਾ ਬੰਦਿਆ ਹੈ ਉੱਪਰ ਤੱਕ।
ਜੇ ਐਮਪੀ ਕਹਿ ਦੇਵੇ, mla ਕਹਿ ਦੇਵੇ ਕਿ ਮੇਰੇ ਹਲਕੇ ਦੇ ਵਿੱਚ mining ਨਹੀਂ ਹੋਣੀ ਚਾਹੀਦੀ, mining ਤਾਂ ਬਹੁਤ ਦੂਰ ਦੀ ਗੱਲ ਆ, ਕੋਈ ਇੱਥੋਂ ਕੋਈ ਇੱਕ ਬੋਰੀ ਨਹੀਂ ਭਰ ਸਕਦਾ ਫਿਰ।
ਕੋਈ ਸਾਨੂੰ ਮੈਂ ਸਰ ਪਹਿਲਾਂ ਸਰ ਕੋਈ ਇੱਕ ਟਰੈਲੀ ਲੈ ਕੇ ਜਾਣੀ ਪੁੱਛ ਕੇ ਲੈ ਕੇ ਜਾਂਦਾ ਹੁੰਦਾ ਸੀ, ਹੁਣ ਤਾਂ ਆਜ਼ਾਦੀ ਸਰਕਾਰ ਆਈ ਹੈ ਨਾ, ਕੋਈ ਕਿਸੇ ਨੂੰ ਕਹਿਣੇ ਵਾਲਾ ਲਾਇਕ ਨਹੀਂ।
ਜੀ ਹਾਂਜੀ।
ਕੋਈ ਸ਼ਰੇਆਮ ਚੱਲਦਾ, ਦਿਨੇ ਵੀ ਸਵੇਰੇ ਵੀ 8-9 ਵਜੇ ਤੱਕ ਚੱਲਦਾ ਆ, ਕੋਈ ਰਾਤ ਨੂੰ ਵੀ ਚੱਲਦਾ, ਪੂਰੀ ਰਾਤ ਚੱਲਦਾ। ਸਾਡੇ ਬੱਚੇ ਉੱਠ ਉੱਠ ਕੇ ਬਹਿ ਜਾਂਦੇ ਜਿਹੜੇ ਨਾਲ ਦੇ ਘਰ ਹੈਗੇ ਰੋਡ ਦੇ ਉੱਤੇ ਚੱਲ, ਕੋਈ ਕਿਸੇ ਨੂੰ ਰੋਕਣ ਵਾਲਾ ਨਹੀਂ।
halka chabbewal ਨੇ ਡਾਕਟਰ ਰਾਜਕੁਮਾਰ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਦੋ ਵਾਰ।
ਆ 20 ਸਾਲ ਬਾਅਦ ਸਾਡੇ ਸੜਕ
ਡਾਕਟਰ ਰਾਜਕੁਮਾਰ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ, ਤਾਂ ਉਹਨਾਂ ਦੇ ਮਾਫੀ ਚਾਹੁੰਦਾ, ਡਾਕਟਰ ਰਾਜਕੁਮਾਰ ਨੂੰ ਲੋਕ ਸਭਾ ਚੋਣਾਂ ਦੇ ਵਿੱਚ ਤੇ ਪੁੱਤ ਨੂੰ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਖਮਿਆਜ਼ਾ ਮਿਲ ਰਿਹਾ ਜੀ ਫਿਰ।
ਬਹੁਤ ਜ਼ਿਆਦਾ ਰਿਜ਼ਲਟ ਗਲਤ ਆ ਰਿਹਾ ਸਾਰਾ, ਦੇਖ ਲਓ ਆ ਤੁਸੀਂ ਆ ਦੇਖ ਲਿਆ ਹਾਲ, ਇੰਨਾ ਹਾਲ ਜੇਕਰ ਇਸ ਹਿਸਾਬ ਨਾਲ ਦੇਖ ਲਓ, ਜੇਕਰ ਐਦਾਂ ਹੁੰਦਾ ਰਿਹਾ ਨਾ ਆਣੇ
ਆਜੋ, ਇਹ ਤਸਵੀਰਾਂ ਦੇਖੋ ਨਾਲ ਨਾਲ,
ਪ੍ਰੀਤ ਜੀ, ਆ ਵੀ ਤਸਵੀਰਾਂ ਵੀ ਦਿਖਾਓ।
ਬੈਠ ਸਾਡਾ ਪਿੰਡ ਦਾ ਹਟ ਜਾਣਾ ਆ। ਇਹ ਪਰਸੋਂ ਵਾਲ ਤਾਂ ਇੱਥੇ ਨਾਮ ਸ਼ਾਮ ਮਿਲਣਾ ਨਹੀਂ ਆ, ਜੇ ਉਹਨਾਂ ਸਾਡਾ ਕੋਈ ਉੱਪਰ ਤੱਕ ਪੁੱਛਣ ਵਾਲਾ ਨਹੀਂ ਆ। ਇਸ ਸਰਕਾਰ ਦੇ ਵਿੱਚ ਮੈਨੂੰ ਤਾਂ ਇਹ ਲੱਗਦਾ ਵੀ ਪਹਿਲਾਂ ਆਹੀ ਇੱਥੇ ਰਹੇ ਆ ਬੱਚੇ ਆ, ਮੈਂ ਘੱਟੋ ਘੱਟ 10 ਸਾਲ ਬਾਅਦ ਇੱਧਰ ਆਇਆ, ਦੇਖਣ ਨੂੰ ਰੋਣਾ ਆ ਰਿਹਾ ਦੇਖ ਕੇ ਚੋ ਦਾ ਪੂਰਾ, ਕੋਈ ਪਿੰਡ ਵਿੱਚ ਬੋਲਣ ਵਾਲਾ ਨਹੀਂ। ਪੂਰਾ ਚੋ ਚੁੱਕ ਕੇ ਲੈ ਕੇ ਵੇਚ ਦਿੱਤਾ ਬਾਹਰ ਲੈ ਜਾ ਕੇ, ਪਤਾ ਨਹੀਂ ਕਿੱਥੇ ਵੇਚੀ ਜਾਂਦੇ।
ਕਿਉਂਕਿ ਮਿੱਟੀ ਰੇਤ hoshiarpur ਦਾ ਇਹ ਵੇਚਿਆ ਜਾ ਰਿਹਾ ਲੁਧਿਆਣਾ, ਫਗਵਾੜਾ, ਕਪੂਰਥਲਾ।
ਅੱਗੇ ਅਸੀਂ ਅੱਗੇ ਬੱਚੇ ਹੁੰਦੇ ਸੀ, ਸਾਨੂੰ ਕਦੇ ਜ਼ਰੂਰਤ ਪੈਂਦੀ ਸੀ ਥੋੜ੍ਹੀ ਰੇਤੇ ਦੀ ਤਾਂ ਬੋਰਾ ਭਰ ਕੇ ਅਸੀਂ ਸਾਈਕਲ ਤੇ ਲੈ ਜਾਈਦਾ ਸੀ।
ਜੀ ਆਜੋ। ਜੀ
ਚਲੋ ਗਰੀਬੀ ਸੀ ਬਹੁਤ ਜ਼ਿਆਦਾ।
ਜੀ ਜੀ
ਅੱਜ ਜੇ ਸਾਨੂੰ ਆਣੇ ਵਾਲੇ ਸਾਡੇ ਪੋਤੇ ਪੜੋਤਿਆਂ ਨੂੰ ਜਾਂ ਕੋਈ ਸਾਡੇ ਬੱਚਿਆਂ ਨੂੰ ਕੱਲ੍ਹ ਨੂੰ ਰੇਤੇ ਦੇ ਰੇੜੇ ਦੀ ਜ਼ਰੂਰਤ ਪੈ ਗਈ ਤਾਂ ਸਾਨੂੰ ਪਤਾ ਨਹੀਂ ਕਿੱਥੋਂ ਲਿਆਉਣਾ ਪੈਣਾ। ਸਾਡਾ ਤਾਂ ਆਪਣਾ ਜਿਹੜਾ ਸੋਮਾ ਉਹ ਸਭ ਲੋਕਾਂ ਨੇ ਵੇਚ ਦੇਣਾ ਚੁੱਕ ਕੇ।
ਜੀ ਦੀਪਕ ਜੀ,
ਪ੍ਰੀਤ ਜੀ, ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਇਸ ਸਾਡੇ ਨਜ਼ਦੀਕ ਆ ਕੇ ਨਾ ਇਹ ਵਾਲਾ ਮੰਜ਼ਰ ਦਿਖਾਓ।
ਉਧਰ ਨੂੰ ਕੈਮਰਾ ਕਰਕੇ
ਇਹ ਇੱਕ ਪਹਾੜੀ ਰਸਤੇ ਦੀ ਤਰ੍ਹਾਂ ਮੰਜ਼ਰ ਹੈ ਕਿ ਨਾਲ ਨਾਲ ਇੱਕ ਸੁੱਕਾ ਜਿਹੜਾ ਦਰਿਆ ਵਗਦਾ ਪਿਆ ਹੈ ਤੇ ਨਾਲ ਉਹਦਾ ਕੱਚੀ ਸੜਕ ਹੈ।
ਸੜਕ ਹੈ ਇੱਕ।
ਔਰ ਤੁਸੀਂ ਦੇਖ ਲਓ ਵੀ ਕਿਆ ਹਾਲ ਹੈ। ਇਹ ਰਸਤਾ ਜਿਹੜਾ ਹੈ ਉਹਦੇ ਨਾਲ ਜਿਹੜੀ ਖੱਡ ਬਣਦੀ ਜਾ ਰਹੀ ਹੈ, ਇਸ ਪਾਸੇ ਨੂੰ ਭੌਂਖੋਰ ਲੱਗ ਰਿਹਾ ਹੈ, ਇੱਧਰਲੇ ਪਾਸੇ ਨੂੰ ਰਸਤਾ ਬਣਾਇਆ ਹੈ। ਔਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਚੰਗਾ ਜਿਹੜਾ ਸਬਕ ਹੈ ਉਹ ਪਿੰਡ ਦੇ ਲੋਕਾਂ ਨੂੰ ਸਿਖਾਏਗੀ, ਨਾ ਕਿ ਰਾਜਸੀ ਲੋਕਾਂ ਨੂੰ।
ਪਰ ਦੀਪਕ ਜੀ, ਇਹ ਸਵਾਲ ਮੈਂ ਤੁਹਾਡੇ ਤੋਂ ਵੀ ਪੁੱਛਣਾ ਚਾਹਾਂਗਾ, ਤੁਸੀਂ ਸੀਨੀਅਰ ਪੱਤਰਕਾਰ ਹੋ, ਲੇਖਕ ਵੀ ਹੋ। ਦੋ ਵਾਰ halka chabbewal ਦੇ ਲੋਕਾਂ ਨੇ ਜਿਹੜੀ ਇਕੱਠੀਆਂ ਜਿੱਤਾਂ ਇੱਕੋ ਹੀ ਘਰ ਦੇ ਵਿੱਚ ਦਿੱਤੀਆਂ ਨੇ ਪਿਓ ਪੁੱਤ ਨੂੰ, ਪਰ ਬਾਵਜੂਦ ਉਸ ਤੇ ਇਸ ਤਰ੍ਹਾਂ ਦੇ ਹਾਲਾਤ ਹੋਣਾ ਕਿੰਨਾ ਕਿ ਤੁਹਾਨੂੰ ਉਚਿਤ ਲੱਗਦਾ ਹੈ, ਕਿੰਨਾ ਕਿ ਤੁਹਾਨੂੰ ਸਹੀ ਲੱਗਦਾ ਜੀ ਫਿਰ?
ਦੇਖੋ, ਜਿਸ ਤਰ੍ਹਾਂ ਦਾ ਵਿਸ਼ਵਾਸ halka chabbewal ਨੇ ਦਿਖਾਇਆ ਹੈ ਔਰ ਡਾਕਟਰ ਰਾਜ ਜੀ ਨੂੰ ਪਾਰਟੀ ਬਦਲਣ ਤੋਂ ਬਾਅਦ ਵੀ ਜਿਸ ਤਰ੍ਹਾਂ ਉਹਨੇ ਉਸ ਪਿਛਲੇ ਸਾਰੇ ਰਿਕਾਰਡ ਤੋੜ ਕੇ ਡਾਕਟਰ ਇਸ਼ਾਂਕ ਨੂੰ ਵੀ ਜਿਤਾਇਆ ਹੈ, ਉਸ ਤੋਂ ਤਾਂ ਇਹ ਸਪਸ਼ਟ ਸੀ ਕਿ ਹਲਕਾ ਬਹੁਤ ਪਿਆਰ ਕਰਦਾ ਹੈ।
ਬਿਲਕੁਲ, ਡਾਕਟਰ ਰਾਜਕੁਮਾਰ ਫੈਮ ਪਰਿਵਾਰ ਤੇ ਜੀ ਜੀ ਬਿਲਕੁਲ
ਜਾਂ ਤਾਂ ਅਜੇ mining ਵੱਲ ਡਾਕਟਰ ਸਾਹਿਬ ਦਾ ਧਿਆਨ ਨਹੀਂ ਗਿਆ ਤੇ ਜਾਂ ਉਹ ਦੇਣਾ ਨਹੀਂ ਚਾਹੁੰਦੇ ਹੈਗੇ ਆ।
ਬਿਲਕੁਲ।
ਨਹੀਂ, ਫਿਰ ਇਹ ਵੀ ਟਵਿਸਟ ਪੈਦਾ ਕਰਤਾ ਨਾ ਤੁਸੀਂ, ਜਾਂ ਤਾਂ ਧਿਆਨ ਨਹੀਂ ਗਿਆ, ਜੇ ਗਿਆ ਤਾਂ ਧਿਆਨ ਦੇਣਾ ਨਹੀਂ ਚਾਹੁੰਦੇ, ਫਿਰ ਦੇਣਾ ਕਿਉਂ ਨਹੀਂ ਚਾਹੁੰਦੇ?
ਇਹ ਤੇ ਹੁਣ ਉਹੀ ਦੱਸ ਸਕਦੇ ਆ।
ਹਾਂਜੀ।
ਉਹਨਾਂ ਦਾ ਜਿਹੜਾ ਹਲਕਾ ਹੈ, ਦੇਖੋ ਜਿਸਲੇ ਬੰਦਾ ਜਿੱਤ ਜਾਂਦਾ, ਇੱਧਰ ਹਾਲ ਦੇਖੋ, ਇਹ ਤਾਜ਼ੇ ਨਿਸ਼ਾਨ ਹੈ।
ਦੇਖੋ ਜੀ, ਇਹ ਤਾਜ਼ੇ ਨਿਸ਼ਾਨ ਹੈ, ਸਾਰੇ ਤਾਜ਼ੇ ਨਿਸ਼ਾਨ ਆ, ਜਿੱਦਾਂ ਰਾਤ ਦੇ ਜਾਂ ਸਵੇਰ ਦੀ ਇਹ ਹੋਈ ਹੋਆ ਜੀ।
ਰਾਤ ਦੇ ਪੱਟੇ, ਰਾਤ ਦਾ ਪੱਟੇ ਹੋਣਾ।
ਜਿਸਲੇ ਬੰਦਾ ਜਿੱਤ ਜਾਂਦਾ ਉਹ ਫਿਰ ਵੋਟਰਾਂ ਦਾ ਨਹੀਂ ਹੁੰਦਾ, ਫਿਰ ਹਾਰੇ ਹੋਏ ਵੋਟਰਾਂ ਦਾ ਵੀ ਨੁਮਾਇੰਦਾ ਹੁੰਦਾ ਆ। ਉਹ ਇਹਨਾਂ ਸਾਰਿਆਂ ਦੇ ਨੁਮਾਇੰਦੇ ਆ।
ਰਜੇਵੇਂ ਵੀ ਵੱਜ ਜਾਂਦੇ ਆ, ਰਜੇਵੇਂ ਵੀ ਵੱਜ ਜਾਂਦੇ ਆ। ਇਹ ਵੀ ਹੋ ਸਕਦਾ ਕਿ ਕਿਉਂਕਿ ਉਹਨਾਂ ਕੋਲ ਇੱਕ MP ਵੀ ਆ, ਉਹਨਾਂ ਕੋਲੋਂ ਦੇਖੋ MP ਦਾ ਕਨਸਟੀਚੁਐਂਸੀ hoshiarpur ਦੀ ਬਹੁਤ ਜ਼ਿਆਦਾ ਵੱਡੀ ਆ, ਰਜੇਵੇਂ ਵੀ ਵੱਜ ਜਾਂਦੇ ਕਈ ਵਾਰੀ।
ਜੀ। ਹਰੀਓਮ ਜੀ ਇੱਧਰ ਨੂੰ। ਪਰ ਹੁਣ ਅਸੀਂ ਇਹ ਕਿੰਨਾ ਟਾਈਮ ਤੁਰੇ ਰਵਾਂਗੇ ਜੀ ਅੱਗੇ?
ਇਹ ਤੁਸੀਂ ਬੇਸ਼ੱਕ ਜਿੱਥੇ ਤੱਕ ਮਰਜ਼ੀ ਚੱਲ ਜਾਓ, ਤੁਹਾਨੂੰ ਤੁਸੀਂ 3 ਘੰਟੇ ਵੀ ਤੁਰ ਸਕਦੇ ਹੋ, ਇਹੀ ਹਾਲ ਤੁਹਾਨੂੰ ਮਿਲੇਗਾ।
ਅੱਗੇ ਤੱਕ ਜਾਓ ਜੀ, ਪੂਰਾ ਇਹੀ ਹਾਲ ਹੈ, ਅੱਗੇ ਵਿਸ਼ੋਈ ਤੱਕ ਤੁਹਾਨੂੰ ਮਿਲਣਾ ਇਦਾਂ ਹੀ ਹੋਣਾ
ਮਤਲਬ ਕਿ ਇਹ mining ਹੋਈਓ ਮਿਲੇਗੀ ਹਰ ਥਾਂ ਤੇ।
ਸਭ ਜਗ੍ਹਾ ਜੀ।
ਹਾਂ, ਮਿਲੇਗੀ। ਔਰ ਸਾਡੇ ਮੈਂ ਇੱਕ ਆਪਾਂ ਡਾਊਟ, ਆਪਾਂ ਇਹ ਨਹੀਂ ਕਹਿੰਦੇ, ਅਸੀਂ ਵੀ ਰਾਜਕੁਮਾਰ ਜੀ ਨੂੰ ਹਲ ਤੱਕ ਵੀ ਸ਼ਿਕਾਇਤ ਹਲ ਤੱਕ ਨਹੀਂ ਕੀਤੀ। ਹਲੇ ਸਿਰਫ ਆਪਾਂ ਉਹਨਾਂ ਨਾਲ ਖੁਦ ਹੀ ਲੜੀ ਜਾ ਰਹੇ ਹਾਂ, ਪੁਲਿਸ ਤੱਕ ਲੜਦੇ ਪਏ ਹਾਂ ਅਸੀਂ। ਪੁਲਿਸ ਨੂੰ ਫੜਾਇਆ, ਉੱਪਰ ਬਿਠਾਇਆ ਤੇ ਪੁਲਿਸ ਇੱਕ।
ਪਰ ਹਰੀਓਮ ਜੀ, ਮਾਫੀ ਚਾਹੁੰਦਾ, ਮੈਂ ਤੁਹਾਡੀ ਗੱਲ ਨੂੰ ਟੋਕਣਾ ਚਾਹਾਂਗਾ ਉਧਰ ਨੂੰ ਦੇਖ ਕੇ।
ਹਾਂ ਹਾਂ ਹਾਂ,
ਤੁਸੀਂ ਕਹਿੰਦੇ ਅਸੀਂ ਅਜੇ ਤੱਕ ਡਾਕਟਰ ਰਾਜਕੁਮਾਰ ਦੇ ਨਾਲ ਗੱਲਬਾਤ ਨਹੀਂ ਕੀਤੀ ਹੈ, ਪਰ ਗੱਲ ਇਹ ਹੈ ਜਦੋਂ ਤਾਂ ਸੱਤਾ ਦੇ ਵਿੱਚ ਨਹੀਂ ਹੁੰਦੇ ਨੇ ਕੋਈ ਵੀ ਰਾਜਨੀਤਿਕ ਲੀਡਰ ਹੈ, ਇਕੱਲੇ ਡਾਕਟਰ ਰਾਜਕੁਮਾਰ ਜੀ ਜਾਂ ਉਹਨਾਂ ਦੇ ਬੇਟੇ ਨਹੀਂ, ਉਦੋਂ ਉਹਨਾਂ ਨੂੰ ਆਪਣੇ ਹਲਕੇ ਦੀ ਇੱਕ ਇੱਕ ਇੱਟ ਦਾ ਪਤਾ ਹੁੰਦਾ, ਕਿੱਥੇ ਲੱਗੀ ਹੋਈ ਆ, ਕਿੱਥੇ ਪੱਟ ਹੋ ਗਈ ਆ, ਕਿੱਥੇ ਗਲਤ ਕੰਮ ਹੋ ਰਿਹਾ, ਕਿੱਥੇ ਨਜਾਇਜ਼ ਉਸਾਰੀ ਹੋ ਰਹੀ ਹੈ।
ਇੱਥੇ ਸਹੀ ਸਭ ਕੁਝ ਪਤਾ ਹੁੰਦਾ,
ਪਰੰਤੂ ਜਦੋਂ ਸੱਤਾ ਹਾਸਲ ਹੋ ਜਾਂਦੀ ਹੈ, ਉਦੋਂ ਸਰਕਾਰ ਵੀ ਇਹਨਾਂ ਦੀ ਹੈ, ਪ੍ਰਸ਼ਾਸਨ ਵੀ ਇਹਨਾਂ ਦੇ ਆ, ਖੂਫੀਆ ਏਜੰਸੀਆਂ ਵੀ ਇਹਨਾਂ ਦੀਆਂ, ਤਾਂ ਉਦੋਂ ਕਿਉਂ ਨਹੀਂ ਇਹਨਾਂ ਨੂੰ ਪਤਾ ਲੱਗ ਜਾਂਦਾ? ਕਿ ਫਿਰ ਤਾਂ ਮੈਨੂੰ ਲੱਗਦਾ ਕਿ ਵਿਰੋਧੀ ਧਿਰ 'ਚ ਰਹਿਣਾ ਜ਼ਿਆਦਾ ਵਧੀਆ ਜੀ।
ਇਹ ਤਾਂ ਗੋਡ ਨੋ ਆ ਸਰ, ਇਹਦਾ ਗੋਡ ਨੋ ਕੀ ਉਹਦੇ ਵਿੱਚ ਹੈ ਕੀ ਆ, ਜਿਹਨੂੰ ਕਹਿੰਦੇ ਗਰਭ ਚ ਕੋਈ ਪਤਾ ਨਹੀਂ ਹੁੰਦਾ,
ਜਾਣ ਬੁੱਝ ਕੇ ਜਾਣ
ਦੇਖੋ ਸਮੇਂ ਦੀ ਗਰਭ ਦੇ ਵਿੱਚ ਕੀ ਹੁੰਦਾ ਇਹ ਕਹਿ ਨਹੀਂ ਸਕਦੇ, ਪਰ
ਸਮਝ ਗਏ? ਹਾਂ, ਕਹਿ ਨਹੀਂ ਸਕਦੇ।
ਹਾਂਜੀ ਸਰ, ਤੁਸੀਂ ਕਹਿ ਰਹੇ
ਫੇਰ ਵੀ ਜਿਸ ਤਰ੍ਹਾਂ ਚੇਤਨ ਜੀ ਤੁਸੀਂ ਮੈਨੂੰ ਪਹਿਲਾਂ ਕੁਐਸਚਨ ਕੀਤਾ ਹੈਗਾ ਵੀ ਤੁਸੀਂ ਟਵਿਸਟ ਲਿਆਤਾ ਹੈਗਾ ਵੀ ਜਾਂ ਤਾਂ ਉਹਨਾਂ ਤੇ ਪਹੁੰਚੇ ਨਹੀਂ,
ਸਰ, ਉਹਨੂੰ ਕਹਿੰਦੇ ਜਾਣ ਬੁੱਝ ਕੇ।
ਹਾਂ,
ਤੁਸੀਂ ਖੁਦ ਵੀ ਜਵਾਬ ਦਿੱਤਾ ਹੈਗਾ। ਪੋਲੀਟੀਕਲ ਬੰਦੇ ਦੀ ਇੱਕ ਨੇਚਰ ਹੁੰਦੀ ਆ ਭਾਜੀ। ਮੈਂ ਬਹੁਤ ਚਿਰ ਪੋਲੀਟੀਕਲ ਬੰਦਿਆਂ ਨਾਲ ਮੇਰਾ ਵਾਹ ਪਿਆ ਹੈਗਾ ਆ, ਹੁਣ ਮੈਂ ਤਾਂ ਥੋੜਾ ਅਵਾਇਡ ਕਰਦਾ ਇਹਨਾਂ ਦੀਆਂ ਗਤੀਵਿਧੀਆਂ ਤੋਂ। ਗੱਲ ਇਹ ਆ ਵੀ ਪਤਾ ਲੱਗ ਜਾਂਦਾ, ਉਹ ਉਨਾ ਚਿਰ ਉਹਨਾਂ ਨੇ ਇਸ ਵੱਲ ਹੋਣਾ ਨਹੀਂ ਜਿੰਨਾ ਚਿਰ ਮੀਡੀਆ ਰਾਹੀਂ ਜਾਂ ਕਿਸੇ ਪਿੰਡ ਦੇ ਵਿਅਕਤੀਆਂ ਨੇ ਜਿਹੜੀ ਹੈ ਉਹਨਾਂ ਨੂੰ ਗੱਲ ਨਹੀਂ ਦੱਸਣੀ ਹੈਗੀ ਆ।
ਜੀ, ਇਹ ਭਾਈ ਸਾਹਿਬ ਬਹੁਤ ਵਧੀਆ ਇੱਕ ਜਵਾਬ ਦੇ ਰਹੇ ਸੀਗੇ। ਹਾਂਜੀ ਸਰ, ਕੀ ਕਹਿ ਰਹੇ ਸੀਗੇ ਤੁਸੀਂ?
ਦੇਖੋ, ਸਾਰਿਆਂ ਨੂੰ ਪਤਾ ਹੁੰਦਾ ਕਿੱਥੇ ਕੀ ਹੋ ਰਿਹਾ ਹੈ, ਜੋ ਥੱਲੇ ਉੱਪਰ ਤੱਕ ਗਏ ਆ ਸਭ ਨੂੰ ਪਤਾ ਕਿੱਥੇ ਕੀ ਹੋ ਰਿਹਾ, ਕਿਸ ਦੇ ਪਿੰਡ ਵਿੱਚ ਕੀ ਕੰਮ ਹੁੰਦਾ, ਸਭ ਪਤਾ ਹੁੰਦਾ।
ਜੀ, ਕਿਉਂਕਿ ਜਦੋਂ ਸੱਤਾ ਦੇ ਵਿੱਚ ਨਹੀਂ ਹੁੰਦਾ ਤਾਂ ਸਭ ਪਤਾ ਹੁੰਦਾ ਹੈ
ਹੁਣ ਵੀ ਸਭ ਨੂੰ ਪਤਾ ਆ ਕਿ ਕਿੱਥੇ ਕੀ ਵਿਕ ਰਿਹਾ, ਕੀ ਨਹੀਂ ਵਿਕ ਰਿਹਾ।
ਜੀ।
ਆ ਰੇਤੇ ਬਾਰੇ ਜਿਹੜੇ ਬੰਦੇ ਆ ਨਾ ਇਹ ਚੁੱਕਦੇ ਆ, ਜੇਕਰ ਸਾਡੇ ਪਿੰਡ ਦਾ ਬੰਦਾ ਉਹਨੂੰ ਰੋਕਦਾ ਆ ਤਾਂ ਉਹਨੂੰ ਗਲਤ ਜਵਾਬ ਤੇ ਗਾਲਾਂ ਕੱਢਦੇ ਆ।
ਜੀ ਜੀ
ਕਿਉਂ ਕੱਢਦੇ ਆ? ਕਿ ਆਮ ਬੰਦਾ ਇੱਕ ਕਿਸੇ ਨਾਲ ਪੰਗਾ ਲੈਣਾ ਨਹੀਂ ਚਾਹੁੰਦਾ।
ਲੈਣਾ ਨਹੀਂ ਚਾਹੁੰਦਾ।
ਮੇਨ ਪ੍ਰੋਬਲਮ ਇਹ ਆ। ਹੁਣ ਅਸੀਂ ਕਈ ਬੰਦਿਆਂ ਨੂੰ ਕਿਹਾ ਪਿੰਡ ਵਿੱਚ, ਕਈ ਬੰਦੇ ਸਾਡੇ ਨਾਲ ਨਹੀਂ ਤੁਰੇ। ਕਿਉਂ? ਮੈਂ ਤਾਂ ਇੱਕ ਸੱਚਾ ਬੰਦਾ, ਮੈਂ ਤਾਂ ਕਹਿੰਦਾ ਪਿੰਡ ਲਈ ਮਰ ਵੀ ਗਏ ਕੋਈ ਟੈਨਸ਼ਨ ਨਹੀਂ, ਠੀਕ ਆ। ਬੋਲਣਾ ਆਪਣਾ, ਜੇ ਮੈਂ ਹੱਕ ਮੰਗਦਾ ਤਾਂ ਹੱਕ ਲਈ ਕੁਝ ਲੜਨਾ ਪੈਣਾ, ਠੀਕ ਆ।
ਜੀ।
ਆਹ ਦੇਖ ਲਓ ਤੁਸੀਂ ਹਾਲ ਦਿਖਾਤਾ ਸਾਨੂੰ ਗਰਾਊਂਡ ਵਿੱਚ। ਇਹ ਸਾਡੇ ਪਿੰਡ ਨੇ ਅੱਜ ਤੱਕ, ਮੈਂ ਤਾਂ ਹੁਣੇ ਮੈਨੂੰ 10 ਤੋਂ 15 ਸਾਲ ਬਾਅਦ ਮੈਂ ਇੱਧਰ ਆਇਆ, ਉਹ ਵੀ ਕਹਿਣ ਤੇ ਵੀ ਇੱਦਾਂ ਦਾ ਰਾਤ ਨੂੰ ਹੁੰਦਾ। ਸਾਡੇ ਪਿੰਡ ਦਾ ਬਾਬਾ ਬਾਲਾਂ ਦਾ ਰੋਡ ਘੱਟੋ ਘੱਟ 20 ਸਾਲ ਬਾਅਦ ਬਣਿਆ ਹੋਣਾ, ਮੈਂ ਬੱਚਾ ਜਦ ਤੋਂ ਬਾਅਦ ਰੋਡ ਬਣਿਆ ਇਹ। ਇਹ ਰੋਡ ਸਾਰਾ ਉਹਨੀ ਉੱਪਰੋਂ ਟਰੈਲੀਆਂ ਭਰੀਆਂ ਚਗਾ, ਰਾਤ ਨੂੰ 100 ਟਰਾਲੀ ਨਿਕਲਦੀ ਹੋਣੀ ਇਸ ਰੋਡ ਤੋਂ। 100 ਟਰਾਲੀ ਨਿਕਲਣ ਦੇ ਬਾਅਦ ਰੋਡ ਕਿਆ ਕਰੂਗਾ ਦੱਸੋ ਮੈਨੂੰ?
ਉੱਪਰੋਂ ਜੇ ਪਿੰਡ ਦੇ ਆ ਜਿਹੜਾ ਸਾਡਾ ਆਲੇ ਦੁਆਲੇ ਜ਼ਮੀਨ ਆ, ਆਬਾਦੀ ਸਾਡੀ ਬਾਣੇ ਵਾਲੀ ਜ਼ਮੀਨ ਆ, ਬਸੋਂ ਵਾਲੀ ਆ।
ਬਸੋ ਵਾਲੀ ਹੈ ਸਾਰੀ ਇਹ ਮਲਕੀਅਤ ਜ਼ਮੀਨ ਹੈ ਸਾਰੀ।
ਇਹ ਭਾਈ ਸਾਹਿਬ ਨੇ ਜੇ ਰੋਕਿਆ ਰੋਕਿਆ ਇਹਨੂੰ, ਉੱਪਰੋਂ ਗਾਲਾਂ ਕੱਢੀਆਂ। ਅਸੀਂ ਸੁਣਨੇ ਚ ਸਾਨੂੰ ਤਾਂ ਮੈਨੂੰ ਤਾਂ ਇਹੀ ਆ ਰਿਹਾ ਕਿ ਅਸੀਂ ਸਾਰੇ ਉੱਪਰ ਤਾਂ ਖਰੀਦੇ ਹੋ ਆ। ਹੁਣ ਤੁਸੀਂ ਇਹ ਲਾ ਲਓ ਬਸ
ਕਿਉਂਕਿ ਭਾਈ ਸਾਹਿਬ, ਮੈਂ ਤੁਹਾਡੀ ਗੱਲ ਟੋਕ ਰਿਹਾ, ਮਾਫੀ ਚਾਹੁੰਦਾ। ਜਦੋਂ ਅਸੀਂ ਪਿੰਡ ਦੀਪਕ ਜੀ, ਬਾੜੀਆਂ ਖੁਰਦ ਕੀ ਕਿਹੜੇ ਪਿੰਡ ਗਏ ਸੀ?
ਬਾੜੀਆਂ ਕਲਾਂ, ਬਾੜੀਆਂ ਖੁਰਦ।
ਬਾੜੀਆਂ ਕਲਾਂ ਤੇ ਬਾੜੀਆਂ ਖੁਰਦ, ਉੱਥੇ ਕਹਿੰਦੇ ਪੰਚਾਇਤ ਦੇ ਵਿੱਚ ਮੰਨਿਆ ਕਿ 1,08,000 ਰੁਪਏ ਅਸੀਂ ਫਲਾਣੇ ਅਫਸਰ ਨੂੰ ਦਿੰਦੇ ਆ ਜੀ,
ਲੈਂਦੇ ਆ। ਤੇ ਪਿੰਡ ਦੀ ਜੇ ਸੁਣੋ, ਇੱਕ ਮੇਰੇ ਜੇ ਮੋਟਰਸਾਈਕਲ ਨੂੰ ਇੱਕ ਹਨਾ ਉਹ ਨੰਬਰ ਪਲੇਟ ਨਹੀਂ ਲੱਗੀ ਹੁੰਦੀ ਤਾਂ ਮੇਰਾ ਚਲਾਨ ਘਟ ਜਾਂਦਾ ਗਰੀਬ ਬੰਦੇ ਦਾ।
ਘਰ ਪਹੁੰਚ ਜਾਂਦਾ ਜੀ।
ਘਰ, ਹਾਂ, ਘਰ ਪਹੁੰਚਦਾ ਨਾ। ਇੱਥੇ ਇੰਨੀ ਬੜੀ ਰਾਤ ਨੂੰ ਪੂਰੀ ਇੰਨੀ ਪੁਲਿਸ ਦੇ ਕੋਲ ਹੋਣ ਦੇ ਬਾਵਜੂਦ ਵੀ ਇਹਨਾਂ ਨੂੰ ਕਦੇ ਨਹੀਂ ਪਤਾ ਲੱਗਦਾ ਕਿ 100 ਟਰਾਲੀ ਉੜ ਕੇ ਥੋੜੀ ਜਾਂਦੀ ਬਾਹਰ।
ਇਕੱਲਾ ਪੁਲਿਸ ਥੋੜੀ, ਪੂਰਾ ਸਿਸਟਮ ਹੀ ਫੇਲੀਅਰ ਹੈ, ਚਾਹੇ mining ਮਹਿਕਮਾ ਹੈ, ਚਾਹੇ ਪੁਲਿਸ ਹੈ, ਚਾਹੇ ਸਿਆਸੀ ਹੈ।
ਹਾਂ, ਜੇ ਉੱਪਰੋਂ ਸਪੋਰਟ ਹੈ, ਜਦੋਂ ਮੈਂ ਕਹਿ ਦੇਵਾਂ ਕਿ ਮੇਰੇ ਬੱਚੇ ਨੂੰ ਨਹੀਂ ਕਿਸੇ ਨੇ ਕੋਈ ਕਹਿਣਾ, ਤਾਂ ਪਿੰਡ ਦਾ ਬੰਦਾ ਕੋਈ ਵੀ ਨਹੀਂ ਕੁਛ ਕਹੇ।
ਜੀ ਬਿਲਕੁਲ,
ਹਾਂ,
ਸਭ ਨਾਲ ਬੈਟਰ ਤਾਂ ਗੱਲ ਇਹ ਆ, ਜੇ ਬੰਦਾ ਸਹੀ ਗੱਲ ਕਹਿੰਦਾ ਆ ਉਹ ਤਾਂ ਦੁੱਖ ਲੱਗਦਾ ਆ। ਮੇਨ ਰਿਜ਼ਲਟ ਇਹੀ ਆ ਕਿ ਉੱਪਰੋਂ ਸਾਰੀ ਸਪੋਰਟ ਵਾ। ਅਗਲੇ ਸ਼ਰੇਆਮ ਨੇ ਤਾਂ ਕਿਹਦੀ ਹਿੰਮਤ ਹੈ ਇੱਥੇ 5 ਲੱਖ ਦਾ ਟਰੈਕਟਰ ਲੈ ਖੜਾ ਕਰ ਦੇਵੇ, ਅੱਗ ਲਾ ਦਾਂਗੇ ਟਰੈਕਟਰ ਨੂੰ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਸੋ ਸਾਰੇ ਪਿੰਡ ਵਾਸੀਆਂ ਦਾ ਅਦਾਰਾ HoshiarpurNews ਧੰਨਵਾਦ ਕਰਦਾ ਜੀ, ਤੁਸੀਂ ਸਾਡੇ ਕਰਕੇ ਇੱਥੇ ਤੱਕ ਆਏ ਹੋ ਤਪਦੀ ਗਰਮੀ ਦੇ ਵਿੱਚ।
ਪਿੰਡ ਵਾਈਜ਼ ਹੈ ਜੀ।
ਬਜ਼ੁਰਗ ਵੀ ਪਹੁੰਚੇ ਨੇ ਵਿੱਚ, ਨੌਜਵਾਨ ਵੀ ਨੇ। ਤਾਂ ਦੀਪਕ ਜੀ, ਹਾਂਜੀ ਭਾਜੀ,
ਚੇਤਨ ਜੀ, ਮੈਨੂੰ ਹੁਣੇ ਹੀ ਮੇਰੇ ਕੰਨ ਦੇ ਵਿੱਚ ਪਿੰਡ ਵਾਸੀਆਂ ਨੇ ਇਹ ਥੋੜੀ ਜਿਹੀ ਇਨਫੋਰਮੇਸ਼ਨ ਵੀ ਦਿੱਤੀ ਹੈ ਕਿ ਇਸ mining ਦੇ ਵਿੱਚ ਪਿੰਡ ਦਾ ਇੱਕ ਮੋਹਤਬਰ ਵਿਅਕਤੀ, ਉਹਦਾ ਬੇਟਾ ਵੀ ਸ਼ਾਮਲ ਹੈ,
ਬੇਟਾ ਹੈ
ਮਹੱਤਵਪੂਰਨ ਭੂਮਿਕਾ ਨਿਭਾ ਰਿਹਾ ਜੀ
ਮਹੱਤਵਪੂਰਨ ਭੂਮਿਕਾ ਇਸ mining ਦੇ ਵਿੱਚ ਨਿਭਾ ਰਿਹਾ ਹੈਗਾ ਆ। ਉਹ ਡਰਦੇ ਆ ਪੋਲੀਟੀਕਲ ਜਿਹੜਾ ਹੈਗਾ ਪ੍ਰੋਕਿਉਰ ਹੁੰਦਾ ਹੈ ਉਸ ਤੋਂ ਡਰਦੇ ਹੈ, ਕੁਝ ਪੋਲੀਟੀਕਲ ਸਟੈਂਡ ਉਹਦੇ ਪਿੱਛੇ ਹੈ ਉਸ ਤੋਂ ਡਰਦੇ ਹੈ, ਪਰ ਉਹ ਸਪਸ਼ਟ ਰੂਪ ਦੇ ਵਿੱਚ ਸਾਡੇ ਕੰਨ 'ਚ ਦੱਸਦੇ ਆ ਵੀ ਇੱਕ ਮੋਹਤਬਾਰ ਦਾ ਮੁੰਡਾ ਸ਼ਰੇਆਮ ਜਿਹੜਾ ਹੈ mining 'ਚ ਸ਼ਾਮਲ ਹੈ।
ਹੁਣ ਜੀ। ਤਾਂ ਬਹੁਤ ਬਹੁਤ ਧੰਨਵਾਦ ਜੀ ਸਾਰੇ ਪਿੰਡ ਵਾਸੀਆਂ ਦਾ, ਤਮਾਮ ਜਿਹੜੇ ਪਿੰਡ ਵਾਸੀ ਇੱਥੇ ਬਜ਼ੁਰਗ ਵੀ ਪਹੁੰਚੇ ਹੋਏ ਨੇ
ਜਾਂ ਤਾਂ ਉਹਨਾਂ ਨੂੰ ਕਹੋ ਕਿ ਟਰੈਕਟਰ ਦੀ ਇੰਸ਼ੋਰੈਂਸ ਕਰਾ ਲੈਣ ਕਿ ਥਰਡ ਪਾਰਟੀ ਕਲੇਮ ਆਣਾ, ਕਿਸੇ ਨੇ ਸਾਡੇ ਪਿੰਡ ਦੇ ਨੇ ਮਰਨਾ ਬੱਚੇ ਨੇ। ਜਾਂ ਉਹ ਆਪਣੇ ਆਪਣੇ ਘਰਾਂ ਦੇ ਵਿੱਚ 25 25 30 30 ਲੱਖ ਰੁਪਏ ਰੱਖ ਲੈਣ, ਕੰਮ ਜੋ ਮਰਜ਼ੀ ਕਰਨ, ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਆ। ਜਾਂ ਇੰਸ਼ੋਰੈਂਸ ਕਰਾਉਣ, ਜੇ ਬੰਦਾ ਸਾਡਾ ਮਾਰਨਾ ਹੀ ਆ ਥਰਡ ਪਾਰਟੀ ਇੰਸ਼ੋਰੈਂਸ, ਉਹਨਾਂ ਨੇ ਟਰੈਕਟਰ ਥਰਡ ਪਾਰਟੀ ਇੰਸ਼ੋਰੈਂਸ ਵੀ ਨਹੀਂ।
ਜੀ। ਠੀਕ ਹੈ ਜੀ,
ਉੱਚੇ ਉੱਚੇ ਗੀਤ ਲਾ ਕੇ ਚੱਲਦੇ ਆ ਫੇ।
ਇਹ ਮਾੜਾ ਤੇ ਉਹ ਦੇ ਦਈਓ, ਜ਼ਰੂਰ ਦੇ ਦੇਣ, ਕਮ ਸੇ ਕਮ ਕਲੇਮ ਕਰਕੇ ਪੈਸੇ ਤਾਂ ਲੈ ਲਈਏ।
ਅਸੀਂ ਰੋਕਦੇ ਆ ਨਾ ਤਾਂ ਉਹਨਾਂ ਨੂੰ ਪਤਾ ਵੀ ਇਹ ਬੰਦੇ ਥੋੜੇ ਹੈਗੇ ਵਿੱਚ ਰੋਕਣੇ ਵਾਲੇ, ਤਾਂ ਉੱਚੇ ਉੱਚੇ ਗੀਤ ਲਾ ਕੇ ਸਾਨੂੰ ਦਿਖਾਉਂਦੇ ਆ ਕਿ ਅਸੀਂ ਆਹ ਦੇਖੋ ਲੈ ਕੇ ਜਾ ਰਹੇ ਹਾਂ, ਸਿੱਟ ਕੇ ਜਾ ਰਹੇ ਹਾਂ, ਲਲਕਾਰ ਕੇ, ਫੁੱਲ ਲਲਕਾਰ ਕੇ।
ਲਲਕਾਰ ਲਲਕਾਰੇ ਮਾਰ
ਅਸੀਂ ਤਾਂ ਕਹਿੰਦੇ ਫੁੱਲ ਸਪੋਰਟ ਆ, ਅਸੀਂ ਤਾਂ ਆਕੜਦੇ ਇਸ ਲਈ
ਇਹ ਪਿੰਡ 'ਚ ਵਾਈਟ ਲੈ।
ਮੰਦਰ ਸਾਡੇ
ਆਕੜਦੇ ਆ ਕਿ ਫੁੱਲ ਸਪੋਰਟ ਆ। ਇਹਦਾ ਮਤਲਬ ਐਸਾ ਪਹਿਲੇ ਪਹਿਲੇ ਵੀ ਸਰਕਾਰਾਂ ਆਈਆਂ, ਕਿਸੇ ਨੇ ਕੁਝ ਨਹੀਂ ਕਿਹਾ ਕਦੀ ਵੀ, ਉਹ ਜਾਂਦਾ ਚੁੱਪ ਕੇ ਲੈਂਦਾ ਸੀ, ਆਪਣਾ ਕੰਮ ਕਰਦਾ ਸੀ। ਪਰ ਜਿਹੜਾ ਓਪਨ ਦਿਨ ਪੂਰਾ ਦਿਨ ਰੇਤਾ ਵਿਕਦਾ ਆ ਪੂਰਾ ਹੈ ਮੰਦਰ ਦੇ
ਮੰਦਰ ਕੋਲ, ਮੰਦਰ ਕੋਲ ਆ ਸਾਡੇ ਉੱਤੇ, ਮੰਦਰ ਮੱਥਾ ਟੇਕਣ ਜਾਂਦੇ ਵੀ ਉਹਨਾਂ ਦਾ ਕੋਈ ਉੱਥੇ ਹੈ ਨਹੀਂ ਦੇਖਣ ਸੁਣਨ ਵਾਲਾ। ਉਹ ਲੇਡੀਜ਼ ਨੂੰ ਅੱਗੇ ਪਿੱਛੇ ਹੋਣਾ ਪੈਂਦਾ, ਟਰੈਕਟਰ ਨਹੀਂ ਅੱਗੇ ਪਿੱਛੇ ਹੋਊਗਾ, ਲੇਡੀਜ਼ ਨੂੰ ਅੱਗੇ ਪਿੱਛੇ ਹੋ ਕੇ ਰੁਕਣਾ ਪੈਣਾ ਵੀ ਅਸੀਂ ਉਹ ਟਰੈਕਟਰ ਆ ਰਿਹਾ ਰੇਤਾ ਵਾਲਾ, ਅੱਗੇ ਪਿੱਛੇ ਹੋ ਜਾਈਏ।
ਫੁੱਲ ਸਪੀਡ ਤੇ ਜਾਂਦੇ ਆ।
ਜੀ। ਤਾਂ ਗੱਲਬਾਤ ਕੀਤੀ ਹੈ ਪਿੰਡ ਪਰਸੋਵਾਲ ਦੇ ਪਿੰਡ ਵਾਸੀਆਂ ਦੇ ਨਾਲ, ਕਿਸ ਤਰ੍ਹਾਂ ਲੋਕਾਂ ਦੇ ਮਨਾਂ ਦੇ ਵਿੱਚ ਰੋਸ ਹੈ। ਅਦਾਰਾ HoshiarpurNews ਵੀ ਇੱਥੇ ਤੱਕ ਪਹੁੰਚਿਆ, ਤਾਂ ਅਸੀਂ ਹੋਰ ਲੋਕਾਂ ਨੂੰ ਵੀ ਜੋ ਸਾਡੇ ਦਰਸ਼ਕ ਨੇ, ਕਿਉਂਕਿ ਕੋਈ ਵੀ ਮੀਡੀਆ ਅਦਾਰਾ ਹੁੰਦਾ ਹੈ, ਦੀਪਕ ਜੀ ਤੁਸੀਂ ਇੱਥੇ ਆ ਜਾਓ, ਕੋਈ ਵੀ ਮੀਡੀਆ ਅਦਾਰਾ ਹੁੰਦਾ ਹੈ, ਚਾਹੇ ਉਹ ਅਖਬਾਰਾਂ ਨੇ, ਪ੍ਰਿੰਟ ਮੀਡੀਆ ਹੈ, ਚਾਹੇ ਉਹ ਡਿਜੀਟਲ ਪਲੇਟਫਾਰਮ ਹੈ, ਉਹ ਉਦੋਂ ਤੱਕ ਚੱਲਣਗੇ ਜਦੋਂ ਸਾਨੂੰ ਆਮ ਲੋਕ ਦੇਖਣਗੇ। ਤਾਂ ਅਸੀਂ ਤੁਹਾਨੂੰ ਕਹਿਣਾ ਚਾਹੁੰਦੇ ਹਾਂ ਕਿ ਤੁਹਾਡੇ ਵੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕਿਤੇ mining ਹੁੰਦੀ ਹੈ ਤਾਂ ਤੁਸੀਂ ਖੁੱਲ੍ਹ ਕੇ ਸਾਹਮਣੇ ਆਇਆ ਕਰੋ। ਜਿਸ ਤਰ੍ਹਾਂ ਉਦਾਹਰਣ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਪਿੰਡ ਪਰਸੋਵਾਲ ਦੇ ਲੋਕਾਂ ਨੇ, ਕਿਉਂਕਿ ਬਹੁਤ ਸਾਰੇ ਲੋਕ ਦੀਪਕ ਜੀ ਸਾਨੂੰ ਇਸ ਤਰ੍ਹਾਂ ਕਹਿੰਦੇ ਨੇ ਜੀ ਸਾਡੇ mining ਹੁੰਦੀ ਹੈ, ਅਸੀਂ ਮੋਹਰੇ ਨਹੀਂ ਆਉਣਾ, ਭਾਈ ਸਾਹਿਬ ਤੁਸੀਂ ਕਵਰੇਜ ਆ ਕੇ ਕਰ ਲਓ। ਮਤਲਬ ਕਿ ਫਿਰ ਉਹੀ ਗੱਲ ਆ ਗਈ, ਭਗਤ ਸਿੰਘ ਜੰਮੇ ਸਾਡੇ ਘਰ ਨਹੀਂ, ਗੁਆਂਢੀਆਂ ਤੇ ਜੰਮੇ। ਆਖਰੀ ਸ਼ਬਦ ਕਹਿ ਕੇ ਸਮਾਪਤੀ ਕਰ ਦਿਓ ਜੀ ਤੁਸੀਂ।
ਦੇਖੋ ਚੇਤਨ ਜੀ, ਇੱਕ ਪਿੰਡ ਬਾੜੀਆਂ ਖੁਰਦ ਦੀ ਪੰਚਾਇਤ ਨੇ ਪਹਿਲ ਕੀਤੀ, ਸਾਨੂੰ ਬੁਲਾਇਆ। ਉਸ ਤੋਂ ਬਾਅਦ ਵੀਡੀਓ ਚੱਲਣ ਤੋਂ ਬਾਅਦ ਇਹ ਦੂਸਰਾ ਪਿੰਡ ਹੈ ਜਿਨ੍ਹਾਂ ਨੇ ਸਾਨੂੰ ਮੌਕੇ ਤੇ ਬੁਲਾਇਆ ਹੈ।
ਤੀਜੀ ਦੀ ਪਹੁੰਚ ਆ ਗਈ ਹੈ, ਹਲੇ ਅਸੀਂ ਦੱਸਣਾ ਨਹੀਂ, ਉੱਥੇ ਵੀ ਆਪਾਂ ਜਲਦ ਜਾਵਾਂਗੇ।
ਅਗਰ ਇਸੇ ਹੀ ਤਰ੍ਹਾਂ ਸਾਰੇ ਪਿੰਡ ਵਾਸੀ ਔਰ ਪਿੰਡਾਂ ਦੇ ਲੋਕ ਜਿਹੜੇ ਆ ਗੁਪਤ ਰੂਪ ਦੇ ਵਿੱਚ, ਅਸੀਂ ਪੁਲਿਸ ਵੱਲੋਂ ਨਹੀਂ ਕਰਾਂਗੇ, ਕਿਉਂਕਿ ਸਾਡੇ ਨਾਲ ਤਾਂ ਬੀਤੀ ਹੈ, ਇੱਕ ਵਾਰੀ ਨਸ਼ੇ ਦੀ ਗੱਲ ਹੋਈ ਹੈ ਤੇ ਉਸ ਨੂੰ ਪਹਿਲਾਂ ਹੀ ਪਤਾ ਲੱਗ ਗਿਆ ਸੀ।
ਇੱਕ ਹੋਰ ਵੀ ਆ ਦੀਪਕ ਜੀ, ਜੇ ਇਹ ਬੰਦੇ ਪਿਆਰ ਨਾਲ ਗੱਲ ਕਰਦੇ, ਕਿਉਂਕਿ ਜਦੋਂ ਵੀ ਆਪਾਂ ਨਾ ਕੋਈ ਮਾਫੀਆ ਦਾ ਕੰਮ ਕਰਦੇ ਆ, ਆਟੋਮੈਟਿਕ ਦਿਮਾਗ ਦੇ ਵਿੱਚ ਨਿਡਰਤਾ ਆ ਜਾਂਦੀ ਆ। ਜਿਹੜਾ ਸ਼ਰੀਫ ਬੰਦਾ ਕਹਿੰਦਾ ਉਹਨੂੰ ਫਿਰ ਖਾਣ ਨੂੰ ਪੈਂਦੇ ਆ।